Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ ਹੈ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਤੁਹਾਨੂੰ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ N T A U G C NET exam ਦੇ ਨਾਲ ਰਿਲੇਟਡ ਕੋਈ ਵੀ ਟੌਪਿਕ ਸਮਝਣਾ ਹੋਵੇ ਜਿਹੜਾ ਤੁਹਾਨੂੰ ਨਹੀਂ ਮਿਲਦਾ ਪਿਆ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਟੌਪਿਕ ਜਿਹੜਾ ਹੋਏਗਾ ਉਹ ਕਵਰ ਅਪ ਕਰਵਾ ਦਾਂਗੀ ਇੱਥੇ। ਸੋ ਜਿਵੇਂ ਕਿ ਸਾਡੇ ਟੌਪਿਕ ਚੱਲਦੇ ਪਏ ਸੀ ਖੋਜ ਦੇ ਨਾਲ, ਉਪਾਧੀ ਸਾਪੇਖ ਖੋਜ ਦੇ ਇਤਿਹਾਸ ਦੇ ਬਾਰੇ ਗੱਲ ਕਰਦੇ ਪਏ ਹਾਂ। ਇਸ ਦੇ ਵਿੱਚ ਅਸੀਂ ਗੁਰਮਤਿ ਕਾਵਿ, ਸੂਫੀ ਕਾਵਿ, ਨਾਲ ਦੇ ਨਾਲ ਜਿਹੜਾ ਹੈਗਾ ਵਾ ਮੱਧਕਾਲੀਨ ਪੰਜਾਬੀ ਵਾਰਤਕ ਦੇ ਬਾਰੇ ਗੱਲ ਕਰ ਲਈ ਹੈ। ਇਸ ਤੋਂ ਇਲਾਵਾ ਸਫਰਨਾਮਾ ਵਾਲਾ ਟੌਪਿਕ ਵੀ ਸਾਡਾ ਹੋ ਚੁੱਕਾ ਹੈ। ਤੇ ਹੁਣ ਜਿਹੜੀ ਗੱਲ ਅਸੀਂ ਕਰਨ ਜਾ ਰਹੇ ਹਾਂ ਉਹ ਹੈਗਾ ਸਾਡਾ ਨੈਕਸਟ ਟੌਪਿਕ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਸਵੈ ਜੀਵਨੀ ਸਾਹਿਤ ਦੇ ਨਾਲ ਕਿ ਇਸ ਖੇਤਰ ਦੇ ਵਿੱਚ ਕਿਹੜਾ ਕਿਹੜਾ ਖੋਜ ਕਾਰਜ ਹੋਇਆ ਸੀ ਤੇ ਕਿੰਨੇ ਕਿੰਨੇ ਕੀਤਾ ਸੀ ਪੀ ਐਚ ਡੀ ਦੇ ਖੋਜ ਖੇਤਰ ਦੇ ਵਿਸ਼ੇ ਦੇ ਉੱਪਰ। ਸੋ ਸਵੈ ਜੀਵਨੀ ਸਾਹਿਤ ਜਿਹੜਾ ਹੈਗਾ ਵਾ, ਪੰਜਾਬੀ ਸਵੈ ਜੀਵਨੀ ਨਿਕਟ ਅਧਿਐਨ ਵਿਸ਼ੇ ਉੱਪਰ ਜਿਹੜੇ ਸਭ ਤੋਂ ਪਹਿਲਾਂ ਧਰਮਚੰਦ ਵਾਤਿਸ਼ ਜਿਹੜੇ ਸੀ ਉਹਨਾਂ ਦਾ ਕੀ ਹੈਗਾ ਸੀ, ਇਹ ਖੋਜ ਪ੍ਰਬੰਧ ਜਿਹੜਾ ਸੀ ਦੋ ਭਾਗਾਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਸਿਧਾਂਤਕ ਚਰਚਾ ਵਾਲੇ ਭਾਗ ਨੂੰ ਕੀ ਹੈਗਾ ਸੀ, ਸਵੈ ਜੀਵਨੀ ਸ਼ਾਸਤਰ ਨਾਮ ਦੇ ਥੱਲੇ ਛਾਪਿਆ ਗਿਆ ਸੀ, ਜਦਕਿ ਪੰਜਾਬੀ ਸਵੈ ਜੀਵਨੀ ਦੇ ਵਿਹਾਰਕ ਅਧਿਐਨ ਨੂੰ ਸਵੈ ਜੀਵਨੀ ਨਿਕਟ ਅਧਿਐਨ ਦੇ ਨਾਂ ਥੱਲੇ ਜਿਹੜਾ ਹੈਗਾ ਸੀ ਇੱਕ ਵੱਖਰੀ ਪੁਸਤਕ ਦੇ ਵਿੱਚ ਛਾਪਿਆ ਗਿਆ ਸੀ। ਸੋ ਦੋ ਪਾਰਟਸ ਦੇ ਵਿੱਚ ਇਸ ਦੀ ਗੱਲ ਕੀਤੀ ਗਈ ਸੀ, ਇੱਕ ਹੈਗਾ ਸੀ ਸਿਧਾਂਤਕ, ਇੱਕ ਹੈਗਾ ਸੀ ਵਿਹਾਰਕ, ਤੇ ਦੋਨਾਂ ਨੂੰ ਕੀ ਹੈਗਾ ਸੀ ਅਲੱਗ-ਅਲੱਗ ਪਾਰਟਸ ਦੇ ਵਿੱਚ ਅਲੱਗ-ਅਲੱਗ ਨਾਮ ਦੇ ਹੇਠ ਦੱਸਿਆ ਗਿਆ ਸੀ। ਹੁਣ ਪਹਿਲਾ ਭਾਗ ਜਿਹੜਾ ਹੈਗਾ ਸੀ ਜਿਸ ਦੇ ਵਿੱਚ ਸਵੈ ਜੀਵਨੀ ਸ਼ਾਸਤਰ ਦੇ ਬਾਰੇ ਚਰਚਾ ਕੀਤੀ ਗਈ ਸੀ, ਨਾਲ ਹੀ ਕੀ ਹੈਗਾ ਸੀ ਸਵੈ ਜੀਵਨੀ ਦੇ ਬਾਕੀ ਜਿਹੜੇ ਵਾਰਤਕ ਰੂਪਾਂ ਦੇ ਨਾਲ ਕੀ ਸਮਾਨਤਾਵਾਂ ਨੇ, ਕੀ ਅਸਮਾਨਤਾਵਾਂ ਨੇ, ਉਹਨਾਂ ਦੀ ਵੀ ਗੱਲ ਕੀਤੀ ਗਈ ਸੀ। ਸਿਧਾਂਤਕ ਜਿਹੜਾ ਆਇੰਦਾ ਹੈਗਾ ਵਾ, ਇਸ ਦੇ ਵਿੱਚ ਅਗਰ ਦੇਖਿਆ ਜਾਵੇ ਕਹਿੰਦੇ ਇਹ ਚਰਚਾ ਅਤਿ ਜ਼ਰੂਰੀ ਸੀ। ਦੂਜਾ ਪਾਰਟ ਜਿਹੜਾ ਆਇੰਦਾ ਹੈਗਾ ਵਾ, ਜਿਹੜਾ ਸਾਡੇ ਕੋਲ ਸੈਕਿੰਡ ਸੀ, ਇਸ ਦੇ ਵਿੱਚ ਕੋਈ ਅਧਿਆਇ ਵੰਡ ਨਹੀਂ ਕੀਤੀ ਗਈ। ਸਗੋਂ ਕੀ ਹੈਗਾ ਸੀ, ਇਸ ਦੇ ਵਿੱਚ ਸਵੈ ਜੀਵਨੀ ਜਿਹੜੀ ਸੀ ਉਹਨਾਂ ਦਾ ਜਿਹੜਾ ਪ੍ਰਕਾਸ਼ਨ ਕਾਲ ਸੀ ਉਹਨੂੰ ਹੀ ਆਧਾਰ ਬਣਾ ਕੇ ਇਕੱਲੀ ਇਕੱਲੀ ਜਿਹੜੀ ਸਵੈ ਜੀਵਨੀ ਸੀ ਉਸ ਦੀ ਚਰਚਾ ਕੀਤੀ ਗਈ ਸੀ। ਇਸ ਦੇ ਵਿੱਚ ਸਾਡੇ ਕੋਲ ਕੁੱਲ ਜਿਹੜੀਆਂ ਮਿਲਦੀਆਂ ਨੇ ਅਠਾਈ ਸਵੈ ਜੀਵਨੀਆਂ ਵਿਹਾਰਕ ਅਧਿਐਨ ਦੇ ਵਿੱਚ ਮਿਲਦੀਆਂ ਨੇ। ਸੋ ਦੋ ਪਾਰਟ ਸੀ, ਦੋਨਾਂ ਪਾਰਟਸ ਦੇ ਵਿੱਚ ਅਲੱਗ-ਅਲੱਗ ਟੌਪਿਕਸ ਦੇ ਬਾਰੇ ਦੱਸਿਆ ਗਿਆ ਸੀ। ਇਸ ਤੋਂ ਇਲਾਵਾ ਸਵੈ ਜੀਵਨੀਆਂ ਦੇ ਅਧਿਐਨ ਦੇ ਉਪਰੰਤ ਵਾਤਿਸ਼ ਜਿਹੜੇ ਸੀ ਉਹਨਾਂ ਨੇ ਸਥਾਪਨਾਵਾਂ ਦੇ ਪ੍ਰਕਰਨ ਦੇ ਵਿੱਚ ਕੁਝ ਸਿੱਟੇ ਵੀ ਕੱਢੇ ਸੀ, ਤੇ ਜਿਵੇਂ ਕਿ ਪੰਜਾਬੀ ਦੇ ਜ਼ਿਆਦਾਤਰ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਸਵੈ ਜੀਵਨੀਕਾਰ ਸੀ ਵਧੇਰੇ ਕਰਕੇ ਕੀ ਹੈਗੇ ਸੀ, ਅਧਿਆਪਕ ਹੀ ਰਹੇ ਸੀ। ਤੇ ਜ਼ਿਆਦਾਤਰ ਫਿਰ ਕੀ ਹੈਗਾ ਸੀ, ਉਹਨਾਂ ਦਾ ਜੋ ਵੀ ਸਾਨੂੰ ਸਵੈ ਜੀਵਨੀ ਇਤਿਹਾਸ ਮਿਲਦਾ ਹੈ, ਜਿਵੇਂ ਜਿਹਨੂੰ ਅਸੀਂ ਜੀਵਨ ਕਹਿ ਦਿੰਦੇ ਹਾਂ, ਉਹ ਸਾਰਾ ਕੀ ਹੈਗਾ ਸੀ, ਵਿੱਦਿਅਕ ਦੇ ਨਾਲ ਹੀ ਰਿਲੇਟਡ ਹੁੰਦਾ ਸੀ। ਵੰਡ ਤੋਂ ਪਹਿਲਾਂ ਉੱਚ ਵਿੱਦਿਆ ਦੇ ਕੇਂਦਰ, ਵੰਡ ਤੋਂ ਬਾਅਦ ਫਿਰ ਕਿਹੜੇ ਕੇਂਦਰ ਤੇ ਕਿੱਥੇ ਕਿੱਥੇ ਕਿਹੜੇ ਥਾਵਾਂ ਤੇ ਉਹ ਕਾਇਮ ਹੋਏ, ਇਸ ਬਾਰੇ ਵੀ ਚਰਚਾ ਕੀਤੀ ਮਿਲਦੀ ਹੈ। ਕਿਉਂਕਿ ਦੇਖੋ ਉਸ ਸਮੇਂ ਤਾਂ ਸਾਰੇ ਇਹੋ ਹੀ ਲੇਖਕ ਮਿਲਦੇ ਸੀ ਸਾਨੂੰ, ਤਾਂ ਉਹਨਾਂ ਦੇ ਨਾਲ ਲਿਖੀਆਂ ਸਵੈ ਜੀਵਨੀਆਂ ਸੀ। ਵੰਡ ਤੋਂ ਪਹਿਲਾਂ ਦੇ ਮਿਲਦੇ ਨੇ, ਵੰਡ ਤੋਂ ਬਾਅਦ ਦੇ ਮਿਲਦੇ ਨੇ, ਉੱਥੇ ਕਿਸ ਤਰੀਕੇ ਨਾਲ ਘਰ ਪੜ੍ਹਾਉਂਦੇ ਸੀ, ਕਿਵੇਂ ਦਾ ਉਹਨਾਂ ਦਾ ਕੰਮਕਾਰ ਸੀ, ਇੱਧਰ ਆ ਕੇ ਕਿੱਥੇ ਕਿੱਥੇ ਲੱਗੇ, ਤੇ ਇਹ ਜਦੋਂ ਇੱਧਰ ਲੱਗੇ ਸੀ ਤਾਂ ਕਿਹੜੇ ਕਿਹੜੇ ਜਗ੍ਹਾ ਦੇ ਉੱਤੇ ਲੱਗੇ, ਜਿੱਥੇ ਉਹ ਕੀ ਹੈਗਾ ਸਾਨੂੰ ਉਹਨਾਂ ਦੀ ਨੌਲੇਜ ਇੱਥੇ ਸਾਨੂੰ ਨਾਲ ਦੇ ਨਾਲ ਹੁੰਦੀ ਰਹਿੰਦੀ ਹੈ। ਸੋ ਇਸ ਬਾਰੇ ਵੀ ਇੱਕ ਚਰਚਾ ਕੀਤੀ। ਨਾਲ ਦੇ ਨਾਲ ਪੰਜਾਬ ਦਾ ਸਮਾਜਿਕ ਆਰਥਿਕ ਇੱਕ ਉਸ ਸਮੇਂ ਜੋ ਮਾਹੌਲ ਸੀ, ਸਮਾਜ ਸੀ, ਉਹਨਾਂ ਦੇ ਬਾਰੇ ਵੀ ਗੱਲ ਹੋ ਜਾਂਦੀ ਹੈ। ਇਸ ਤੋਂ ਇਲਾਵਾ ਉਸ ਸਮੇਂ ਆਜ਼ਾਦੀ ਦੇ ਬਾਰੇ ਚੱਲਦੇ ਪਏ ਸੀ, ਸੋ ਉਸ ਦੇ ਨਾਲ ਰਿਲੇਟਡ ਵੀ ਕਈ ਸਾਨੂੰ ਇੱਕ ਸੰਗਰਾਮ ਜਿਹੜੇ ਹੋਏ ਸੀ ਉਹਨਾਂ ਦੇ ਬਾਰੇ ਵੀ ਸਾਨੂੰ ਇੱਥੇ ਇੱਕ ਮਿਲ ਜਾਂਦੀਆਂ ਨੇ। ਸੋ ਸਵੈ ਜੀਵਨੀਆਂ ਦੇ ਵਿੱਚ ਸਾਨੂੰ ਜਿਵੇਂ ਅਰਜਨ ਸਿੰਘ ਗੜਗੱਜ, ਗੁਰਚਰਨ ਸਿੰਘ ਸਹੰਸਰਾ, ਬਾਬਾ ਸੋਹਣ ਸਿੰਘ ਭਕਨਾ ਵਾਲੇ, ਸੋ ਇਹਨਾਂ ਦੀਆਂ ਵੀ ਸਵੈ ਜੀਵਨੀਆਂ ਸਾਨੂੰ ਪਲੱਸ ਪੁਆਇੰਟ ਦੇ ਵਿੱਚ ਮਿਲ ਜਾਂਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਹੈਗੇ ਸੀ ਬਹੁਤ ਸਾਰੇ ਜਿਹੜੇ ਲੇਖਕ ਸੀ ਉਹਨਾਂ ਨੇ ਆਜ਼ਾਦੀ ਦੇ ਸੰਗਰਾਮ ਨੂੰ ਬਹੁਤ ਹੀ ਕਹਿੰਦੇ ਕਲੋਜ਼ ਦੀ ਦੇਖਿਆ ਸੀ, ਜਿਵੇਂ ਗੁਰਬਖਸ਼ ਸਿੰਘ ਦਾ ਇੱਥੇ ਨਾਮ ਲੈਂਦੇ ਨੇ, ਬਲਰਾਜ ਸਾਹਨੀ, ਪ੍ਰਿੰਸੀਪਲ ਸੁਜਾਨ ਸਿੰਘ, ਕਰਤਾਰ ਸਿੰਘ ਦੁੱਗਲ, ਸੰਤ ਸਿੰਘ ਸੇਖੋਂ। ਸੋ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਸੀ ਰਚਨਾਵਾਂ ਦੇ ਵਿੱਚੋਂ ਸਾਨੂੰ ਕੀ ਹੈਗਾ ਸੀ, ਆਤਮ ਕਥਾ ਦੇ ਵਿੱਚੋਂ ਪ੍ਰਗਤੀਵਾਦੀ ਸੁਰ ਜ਼ਿਆਦਾਤਰ ਮਿਲਦੇ ਨੇ। ਸੋ ਇੱਕ ਤਾਂ ਦੇਖੋ ਸਵੈ ਜੀਵਨੀਆਂ ਲਿਖੀਆਂ ਗਈਆਂ ਸੀ, ਦੂਜਾ ਕੀ ਮਿਲ ਗਿਆ ਸਾਨੂੰ ਉਸ ਸਮੇਂ ਦਾ ਮਾਹੌਲ। ਇਸ ਇਸ ਤਰੀਕੇ ਦੇ ਨਾਲ ਸਾਨੂੰ ਹੋਰ ਜਿਹੜੇ ਆਜ਼ਾਦੀ ਦੇ ਵਿੱਚ ਜਿਨ੍ਹਾਂ ਨੇ ਭਾਗ ਲਿਆ ਉਹਨਾਂ ਦੇ ਲੇਖਕਾਂ ਦੇ ਬਾਰੇ ਵੀ ਪਤਾ ਲੱਗ ਗਿਆ। ਇਸ ਤੋਂ ਇਲਾਵਾ ਜ਼ਿਆਦਾਤਰ ਕੀ ਹੈ ਸੀ, ਸਵੈ ਜੀਵਨੀਆਂ ਵਧੇਰੇ ਕਰਕੇ ਉਹਨਾਂ ਵਿਅਕਤੀਆਂ ਦੇ ਨਾਲ ਲਿਖੀਆਂ ਗਈਆਂ ਸੀ ਜਿਨ੍ਹਾਂ ਨੇ ਕੀ ਕੀਤਾ ਸੀ, ਨਿਰੰਤਰ ਸੰਘਰਸ਼ ਕਰਕੇ ਜਿਹੜਾ ਸਾਹਿਤ, ਸਮਾਜ, ਰਾਜਨੀਤੀ ਆਦਿ ਦੇ ਖੇਤਰ ਦੇ ਵਿੱਚ ਆਪਣੀ ਇੱਕ ਥਾਂ ਬਣਾਈ ਸੀ। ਸਵੈ ਜੀਵਨੀਆਂ ਹਮੇਸ਼ਾ ਉਹਨਾਂ ਪਰਸਨ ਦੇ ਨਾਲ ਹੀ ਰਿਲੇਟਡ ਮਿਲਦੀਆਂ ਨੇ ਜਿਹੜੀਆਂ ਫੇਮਸ ਹੋਣ ਪਰਸਨ, ਠੀਕ ਹੈ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਰਿਲੇਟਡ ਹੋਣ। ਤੇ ਜੇਕਰ ਅਗਰ ਪੰਜਾਬੀ ਦੇ ਵਿੱਚ ਲੇਖਕ ਹੈ, ਉਹਨਾਂ ਦੀ ਮਰਜ਼ੀ ਹੈ, ਉਹ ਕਿਸੇ ਨੂੰ ਵੀ ਐਜ਼ ਆਧਾਰ ਬਣਾ ਕੇ ਸਵੈ ਜੀਵਨੀਆਂ ਲਿਖ ਸਕਦੇ ਨੇ। ਹੁਣ ਅਗਰ ਦੇਖਿਆ ਜਾਵੇ ਪੰਜਾਬੀ ਦੇ ਵਿੱਚ ਸਾਨੂੰ ਜਿਹੜੀਆਂ ਸਵੈ ਜੀਵਨੀਆਂ ਕੁਝ ਮਿਲਦੀਆਂ ਨੇ, ਜਿਨ੍ਹਾਂ ਵਿੱਚੋਂ ਆਰਸੀ, ਕੁਝ ਹੱਡ ਬੀਤੀ, ਜੱਗ ਬੀਤੀ, ਜੀਵਨ ਸੰਗਰਾਮ, ਮੇਰਾ ਆਪਣਾ ਆਪ, ਮੇਰੀ ਜੀਵਨ ਕਹਾਣੀ, ਨੰਗੇ ਪੈਰਾਂ ਦਾ ਸਫ਼ਰ ਆਦਿ ਕਾਲਕ੍ਰਮ ਅਨੁਸਾਰ ਨੇ। ਜਦਕਿ ਕਾਲ ਰਹਿਤ ਜਿਹੜੀਆਂ ਸਾਨੂੰ ਸਵੈ ਜੀਵਨੀ ਵਿੱਚ ਮਿਲਦੀਆਂ ਨੇ, ਮੇਰੀ ਫਿਲਮੀ ਆਤਮ ਕਥਾ, ਖਾਨਾ ਬਦੋਸ਼, ਰਸੀਦੀ ਟਿਕਟ ਆਦਿ ਸ਼ਾਮਲ ਹਨ। ਤੇ ਕਹਿੰਦੇ ਹਰ ਇੱਕ ਲੇਖਕ ਦਾ ਲਿਖਣ ਦਾ ਜਿਹੜਾ ਸਵੈ ਜੀਵਨੀ ਦਾ ਢੰਗ ਵੀ ਆਪੋ ਆਪਣਾ ਹੁੰਦਾ ਹੈ। ਕਈ ਵਰਣਾਤਮਕ ਸ਼ੈਲੀ ਨੂੰ ਅਪਣਾਉਂਦੇ ਨੇ, ਕਈ ਜਿਹੜੇ ਹੈਗੇ ਸੀ ਬਿਰਤਾਂਤ ਤੇ ਕਈ ਵਿਆਖਿਆਤਮਕ ਸ਼ੈਲੀ ਨੂੰ ਅਪਣਾਉਂਦੇ ਸੀ।
ਇਸ ਤੋਂ ਇਲਾਵਾ ਇਹ ਹੈਗਾ ਸੀ ਹੋਰ ਨੁਕਤਾ ਇਸ ਦੇ ਵਿੱਚ ਕਿ ਔਰਤ ਲੇਖਿਕਾਵਾਂ ਨੇ ਇਸ ਪਾਸੇ ਬਹੁਤਾ ਧਿਆਨ ਨਹੀਂ ਦਿੱਤਾ ਸੀ। ਹੁਣ ਸਾਡੇ ਕੋਲ ਸਵੈ ਜੀਵਨੀਆਂ ਜਿਹੜੀਆਂ ਮਿਲਦੀਆਂ ਨੇ, ਉਹਨਾਂ 'ਚ ਬਹੁਤ ਜ਼ਿਆਦਾ ਜਿਹੜੀਆਂ ਘੱਟ ਫੀਮੇਲ ਦੀਆਂ ਮਿਲਦੀਆਂ ਨੇ। ਜਿਵੇਂ ਪੰਜਾਬੀ ਸਵੈ ਜੀਵਨੀ ਨਿਕਟ ਅਧਿਐਨ ਦੇ ਵਿੱਚ ਕੇਵਲ ਇੱਕ ਤਰੁੱਟੀ ਵੀ ਪਹਿਲੀ ਨਜ਼ਰੇ ਦਿਸ ਆਉਂਦੀਆਂ ਹਨ ਕਿ ਦੋ ਹਜ਼ਾਰ ਦੇ ਵਿੱਚ ਛਪੀ ਕਿਤਾਬ ਵਿੱਚ ਚਾਹੀਦਾ ਸੀ। ਇਹ ਕਿਤਾਬ ਜਿਹੜੀ ਹੈ ਜੋ ਜਿਹਦੇ ਬਾਰੇ ਹੁਣ ਤੱਕ ਅਸੀਂ ਗੱਲ ਕਰਦੇ ਹਾਂ ਕਿ ਇਸ ਦੇ ਵਿੱਚ ਸਾਨੂੰ ਕਿਹੜੇ ਕਿਹੜੇ ਲੇਖਕਾਂ ਦੇ ਬਾਰੇ ਮਿਲਦਾ ਹੈ। ਕਹਿੰਦੇ ਇਸ ਦੇ ਵਿੱਚ ਇੱਕ ਤਰੁੱਟੀ ਸਾਨੂੰ ਇਹ ਨਜ਼ਰ ਆਉਂਦੀ ਹੈ ਕਿ ਇਸ ਵੇਲੇ ਤੱਕ ਜਿੰਨੀਆਂ ਵੀ ਪ੍ਰਕਾਸ਼ਿਤ ਸਵੈ ਜੀਵਨੀਆਂ ਲੇਖਕ ਦੇ ਦ੍ਰਿਸ਼ਟੀਗੋਚਰ ਹੁੰਦੀਆਂ ਨੇ, ਪਰ ਅਜਿਹਾ ਨਹੀਂ ਹੋ ਸਕਿਆ। ਮਤਲਬ ਕਹਿ ਸਕਦੇ ਹੋ ਕਿ ਉਸ ਸਮੇਂ ਦੋ ਹਜ਼ਾਰ ਤੱਕ ਜਿੰਨੀਆਂ ਵੀ ਸਵੈ ਜੀਵਨੀਆਂ ਸੀ, ਲੇਖਕ ਨੇ ਕੀ ਕੀਤਾ ਸੀ, ਉਸਦੇ ਧਿਆਨ ਦੇ ਵਿੱਚ ਨਹੀਂ ਆਈਆਂ ਸਾਰੀਆਂ। ਜਿਵੇਂ ਬਚਿੰਤ ਕੌਰ ਦੀਆਂ ਪਗਡੰਡੀਆਂ ਉੱਨੀ ਸੌ ਇਕਾਨਵੇਂ ਦੇ ਵਿੱਚ, ਪਰ ਇਹ ਵੀ ਇਸ ਦੇ ਵਿੱਚ ਸ਼ਾਮਿਲ ਨਹੀਂ ਹੋਈ ਇਸ ਕਿਤਾਬ ਦੇ ਵਿੱਚ। ਪ੍ਰਭਜੋਤ ਕੌਰ ਦਾ ਵੀ ਇੱਕ ਜਿਹੜੀ ਸਵੈ ਜੀਵਨੀ ਮਿਲਦੀ ਹੈ। ਇਸ ਤੋਂ ਇਲਾਵਾ ਹੋਰ ਇੱਕ ਤਰੁੱਟੀ ਇਹ ਮਿਲਦੀ ਹੈ ਕਿ ਯਾਦਾਂਨੁਮਾ ਰਚਨਾਵਾਂ ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ ਸੀ, ਜਿਸ ਦੀ ਸਭ ਤੋਂ ਉਕੜਵੀਂ ਮਿਸਾਲ ਜਿਹੜੀ ਸੀ ਗੁਰਚਰਨ ਸਿੰਘ ਸਹੰਸਰਾ ਦੀ, ਉਹ ਵੀ ਦਿਨ ਸਨ। ਯਾਨੀ ਕਿ ਇਹ ਕੀ ਹੋਇਆ ਸੀ, ਪਾਰਟਸ ਸਵੈ ਜੀਵਨੀਆਂ ਦੇ ਨਾਲ ਰਿਲੇਟਡ ਸੀ। ਇਸਤਰੀ ਵਾਲੇ ਜਿਹੜੀ ਸਵੈ ਜੀਵਨੀਆਂ ਸੀ ਉਹਨਾਂ ਨੂੰ ਵੀ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਜਗ੍ਹਾ ਨਹੀਂ ਮਿਲੀ, ਤੇ ਯਾਦਾਂਨੁਮਾ ਜਿਹੜੀ ਰਚਨਾਵਾਂ ਸੀ ਉਹਨੂੰ ਐਜ਼ ਅ ਸਵੈ ਜੀਵਨੀ ਦਾ ਪਾਰਟ ਸਮਝ ਕੇ ਇਸ ਦੇ ਵਿੱਚ ਸ਼ਾਮਿਲ ਕਰ ਲਿਆ। ਹੁਣ ਦੇਖੋ, ਪੰਜਾਬੀ ਸਵੈ ਜੀਵਨੀ ਨਿਕਟ ਅਧਿਐਨ ਦੀਆਂ ਸਥਾਪਨਾ ਦੇ ਵਿੱਚ ਆਖਰੀ ਸਥਾਪਨਾ ਇਹ ਹੈ ਕਿ ਪੰਜਾਬੀ ਸਵੈ ਜੀਵਨੀ ਦਾ ਭਵਿੱਖ ਕੀ ਹੈਗਾ ਸੀ, ਬੜਾ ਉੱਜਲ ਸੀ ਤੇ ਲੇਖਕ ਦਿਨ ਪ੍ਰਤੀ ਦਿਨ ਸਵੈ ਜੀਵਨੀ ਲਿਖਣ ਵੱਲ ਰੁਚੀ ਤੋਰ ਰਹੇ ਸੀ। ਹੁਣ ਜਦੋਂ ਇਹ ਕਿਤਾਬ ਲਿਖੀ ਗਈ ਉਸ ਸਮੇਂ ਸਾਡੇ ਕੋਲ ਜਿਹੜੀ ਉਸ ਸਮੇਂ ਕਿਤਾਬ ਜਿਹੜੀ ਫੇਮਸ ਮਿਲਦੀ ਹੈ, ਜਿਸ ਦੇ ਵਿੱਚ ਜਸਟ ਇੱਕ ਸਵੈ ਜੀਵਨੀ ਦੇ ਬਾਰੇ ਹੀ ਨਿਕਟ ਅਧਿਐਨ ਇਹ ਕੁਐਸਚਨ ਦੇ ਰੂਪ ਦੇ ਵਿੱਚ ਵੀ ਪੁੱਛਿਆ ਮੈਂ ਬੜੀ ਵਾਰੀ, ਸੋ ਇਹ ਸਾਨੂੰ ਮਿਲਦੀ ਹੈ। ਨੈਕਸਟ ਸਾਨੂੰ ਮਿਲਦਾ ਹੈਗਾ ਵਾ ਪੱਤਰਕਾਰੀ ਸਾਹਿਤ। ਸੋ ਪੱਤਰਕਾਰੀ ਸਾਹਿਤ ਦੇ ਨਾਲ ਵੀ ਰਿਲੇਟਡ ਸਾਨੂੰ ਹੁਣ ਤੱਕ ਚਾਰ ਖੋਜ ਪ੍ਰਬੰਧ ਮਿਲਦੇ ਨੇ, ਤੇ ਜਿਸ ਦੇ ਵਿੱਚ ਨਰਿੰਦਰ ਸਿੰਘ ਕਪੂਰ ਦਾ ਪੰਜਾਬੀ ਪੱਤਰਕਾਰੀ ਦਾ ਵਿਕਾਸ, ਜਿਸ ਉੱਤੇ ਪੀ ਐਚ ਡੀ ਦੇ ਪੱਧਰ ਦੇ ਉੱਤੇ ਪਹਿਲਾ ਵਿਸਤ੍ਰਿਤ ਫਿਰ ਪ੍ਰਮਾਣਿਕ ਇੱਕ ਖੋਜ ਪ੍ਰਬੰਧ ਸੀ, ਅਠਾਸੀ ਵਿੱਚ ਪ੍ਰਕਾਸ਼ਿਤ ਹੋਇਆ ਤੇ ਖੋਜਕਰਤਾ ਨੇ ਇਹਨੂੰ ਅੱਠ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਸੀ। ਹੁਣ ਇਹ ਜਿਹੜਾ ਹੈਗਾ ਸੀ ਅਸੀਂ ਜ਼ਿਆਦਾ ਇਹਨੂੰ ਡੀਪਲੀ ਨਹੀਂ ਜਾ ਕੇ ਪੜ੍ਹਨਾ ਗਾ। ਪਹਿਲੇ ਦੇ ਵਿੱਚ ਕੀ ਕੀਤਾ ਸੀ, ਪੱਤਰਕਾਰੀ ਦੀ ਪਰੰਪਰਾ ਬਾਰੇ ਗੱਲ ਕਰਦੇ, ਛਾਪੇਖਾਨੇ ਦੇ ਮਹੱਤਵ ਨੂੰ ਦੱਸਿਆ ਸੀ ਕਿ ਕਿਵੇਂ ਛਾਪਾਖਾਨਾ ਇੱਥੇ ਆਇਆ, ਉਸ ਦੇ ਬਾਰੇ ਦੱਸਿਆ ਗਿਆ ਸੀ। ਦੂਸਰਾ ਹੈਗਾ ਸੀ ਪੰਜਾਬੀ ਪੱਤਰਕਾਰੀ ਉਥਾਨ ਕਾਲ, ਯਾਨੀ ਕਿ ਇਸ ਦੇ ਵਿੱਚ ਜੋ ਮੁੱਢ ਤੋਂ ਸਟਾਰਟਿੰਗ ਹੋਈ ਸੀ ਪੱਤਰਕਾਰੀ, ਉਸ ਦੇ ਬਾਰੇ ਗੱਲ ਕੀਤੀ ਗਈ ਹੈ, ਕਿਵੇਂ ਇੱਥੇ ਈਸਾਈ ਆਏ, ਉਹਨਾਂ ਨੇ ਛਾਪਾਖਾਨਾ ਲਗਾਇਆ, ਫਿਰ ਪੱਤਰਕਾਰੀ ਦਾ ਮੁੱਢ ਬੱਝਿਆ, ਐਕਸੈਟਰਾ ਐਕਸੈਟਰਾ, ਇਹ ਸਾਰਾ ਕੁਝ ਹੈਗਾ ਸੀ। ਤੀਸਰਾ ਪਾਰਟ ਜਿਵੇਂ ਹੈਗਾ ਸੀ, ਇਸ ਦੇ ਵਿੱਚ ਪੂਰਾ ਮੱਧਕਾਲ ਹੈਗਾ ਵਾ, ਮਤਲਬ ਇਸ ਦੇ ਵਿੱਚ ਪਹਿਲੇ ਤੋਂ ਬਾਅਦ ਜਿਹੜਾ ਸਾਨੂੰ ਮੱਧਕਾਲ ਦਾ ਟਾਈਮ ਮਿਲਦਾ, ਉਸ ਦੇ ਵਿੱਚ ਜੋ ਪੱਤਰਕਾਰੀ ਕੀਤੀ ਗਈ ਹੈ, ਯਾਨੀ ਕਿ ਉੱਨੀ ਸੌ ਇੱਕ ਤੋਂ ਨੜਿਨਵੇਂ ਤੱਕ, ਉੱਨੀ ਤੱਕ, ਇਸ ਦੇ ਬਾਰੇ ਦਿੱਤਾ ਹੈ। ਫਿਰ ਉਸ ਤੋਂ ਅੱਗੇ ਦੇ ਅਧਿਆਏ, ਉਸ ਤੋਂ ਬਾਅਦ ਫਿਰ ਉਸ ਤੋਂ ਅੱਗੇ ਦੇ ਅਧਿਆਏ। ਸੋ ਇਸ ਤਰੀਕੇ ਦੇ ਨਾਲ ਅੱਗੇ ਅੱਗੇ ਪਾਰਟ ਜਿਹੜੇ ਵੱਧਦੇ ਗਏ, ਤਾਂ ਉਸ ਸਮੇਂ ਜਿਹੜਾ ਟਾਈਮ ਸੀ ਉਸ ਦੇ ਵਿੱਚ ਕੀ ਪੱਤਰਕਾਰੀ ਛਪਦੀ ਗਈ, ਇਸ ਦੇ ਬਾਰੇ ਗੱਲ ਕੀਤੀਆਂ ਗਈਆਂ ਨੇ। ਸੋ ਇਹ ਮੈਂ ਡਿਟੇਲ ਦੇ ਵਿੱਚ ਨਹੀਂ ਦੱਸਣਾ, ਜਸਟ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਪੱਤਰਕਾਰੀ ਨਾਲ ਕਿੰਨੇ ਜਿਹੜੇ ਲਿਖੇ ਗਏ ਸੀ ਸਾਡੇ ਕੋਲ ਪੀ ਐਚ ਡੀ ਦੇ ਖੋਜ ਪ੍ਰਬੰਧ, ਤੇ ਉਸ ਦੇ ਵਿੱਚ ਜਿਹੜਾ ਇਹ ਕਿਹੜੇ ਕਿਸ ਦਾ ਹੈਗਾ ਸੀ, ਠੀਕ ਹੈ। ਹੁਣ ਦੇਖੋ, ਕਹਿੰਦੇ ਕਿ ਜਦੋਂ ਆਜ਼ਾਦੀ ਜਿਹੜੀ ਹੈਗੀ ਸੀ ਉਹ ਸਾਨੂੰ ਮਿਲੀ, ਉਦੋਂ ਵੀ ਇਹ ਜਿਹੜੇ ਪੱਤਰਕਾਰੀ ਚੱਲਦੀ ਪਈ ਸੀ, ਲੁਕ ਛੁਪ ਕੇ ਹੀ ਭਾਵੇਂ ਚੱਲਦੀ ਰਹੀ ਸੀ, ਤੇ ਬਾਅਦ ਵਿੱਚ ਖੁੱਲ੍ਹੇ ਰੂਪ ਦੇ ਵਿੱਚ ਚੱਲਦੀ ਰਹੀ ਸੀ। ਆਪਾਂ ਕਹਿੰਦੇ ਪੰਜਾਬੀ ਐਮ ਏ ਸ਼ੁਰੂ ਹੋਣ ਦੇ ਨਾਲ ਆਲੋਚਨਾਤਮਕ ਅਧਿਐਨ ਦੀ ਪ੍ਰਵਿਰਤੀ ਨੇ ਨਾ ਕੇਵਲ ਕੀ ਸੀ ਆਲੋਚਨਾਤਮਕ ਪੱਤਰਾਂ ਨੂੰ ਜਨਮ ਦਿੱਤਾ, ਸਗੋਂ ਰੋਜ਼ਾਨਾ ਪੱਤਰ, ਮਾਸਿਕ ਪੱਤਰ, ਤ੍ਰੈ ਮਾਸਿਕ ਤੇ ਹੋਰ ਕਈ ਤਰੀਕੇ ਦੇ ਸਾਨੂੰ ਪੱਤਰਕਾਰੀ ਦੇ ਵਿੱਚ ਪੱਤਰ ਵੀ ਛਪਣੇ ਸ਼ੁਰੂ ਹੋ ਗਏ ਸੀ। ਇਸ ਤੋਂ ਇਲਾਵਾ ਇੱਕ ਤਾਂ ਵਿਅਕਤੀਗਤ ਯਤਨ ਸੀ, ਬਾਅਦ ਦੇ ਵਿੱਚ ਗੌਰਮੈਂਟ ਜਿਹੜੀ ਸੀ ਪੰਜਾਬ ਸਰਕਾਰ, ਉਹਨਾਂ ਦਾ ਦਖਲ ਹੋਇਆ, ਅਦਾਰੇ ਵਿੱਚ ਆਏ ਕਈਆਂ ਨੇ। ਸੋ ਇਹਨਾਂ ਨੇ ਯਤਨ ਸ਼ੁਰੂ ਕੀਤਾ ਪੱਤਰਕਾਰੀ ਦੇ ਵਿੱਚ, ਤੇ ਇਸ ਤਰੀਕੇ ਨਾਲ ਪੱਤਰਕਾਰੀ ਜਿਹੜੀ ਸੀ ਅੱਗੇ ਵਧਦੀ ਗਈ। ਤੇ ਹੁਣ ਤੱਕ ਅਗਰ ਤੁਸੀਂ ਪੰ ਦਿੱਲੀ ਸਾਹਿਤ ਅਕੈਡਮੀ ਦੀ ਕਿਤਾਬ ਦੇ ਵਿੱਚ ਪੱਤਰਕਾਰੀ ਵਾਲਾ ਪਾਠ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਸਾਨੂੰ ਪੱਤਰਕਾਰ ਉਸ ਉਸਦੇ ਵਿੱਚ ਮਿਲਦੇ ਨੇ, ਤੇ ਕਾਊਂਟਿੰਗ ਕਰਨੀ ਔਖੀ ਹੈ, ਲਰਨ ਕਰਨੇ ਉਹ ਔਖੇ ਨੇ। ਦੂਸਰਾ ਸਾਨੂੰ ਇਸ ਦੇ ਵਿੱਚ ਮਿਲਦਾ ਹੈ ਜਿਹੜਾ ਕਿ ਪੰਜਾਬੀ ਪੱਤਰਕਾਰੀ ਦਾ ਇਤਿਹਾਸ ਖੋਜ ਪ੍ਰਬੰਧ ਡਾਕਟਰ ਮੇਘਾ ਸਿੰਘ ਦਾ ਹੈਗਾ, ਜੋ ਕਿ ਦੋ ਹਜ਼ਾਰ ਇੱਕ ਦੇ ਪੁਸਤਕ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਚਾਰ ਕਾਂਡਾਂ ਦੇ ਵਿੱਚ ਵੰਡਿਆ ਗਿਆ ਸੀ, ਜਿਸ ਦੇ ਵਿੱਚ ਵੀ ਪੰਜਾਬੀ ਪੱਤਰਕਾਰੀ ਦੇ ਇਤਿਹਾਸ ਦੇ ਬਾਰੇ ਗੱਲ ਕੀਤੀ ਗਈ ਸੀ। ਅਧਿਆਇ ਪਹਿਲਾ ਵਿੱਚ ਪੱਤਰਕਾਰੀ ਤੇ ਸਾਹਿਤ ਹੈਗਾ ਵਾ, ਯਾਨੀ ਕਿ ਇਸ ਦੇ ਵਿੱਚ ਕਿਸ ਤਰੀਕੇ ਨਾਲ ਪੱਤਰਕਾਰੀ ਜਿਹੜੀ ਸੀ ਉਸਨੇ ਸਾਹਿਤ ਨੂੰ ਪ੍ਰਭਾਵਿਤ ਕੀਤਾ, ਉਸ ਦੇ ਬਾਰੇ ਗੱਲ ਕੀਤੀ ਗਈ ਹੈ। ਦੂਜਾ ਹੈਗਾ ਸੀ ਪੱਤਰਕਾਰੀ ਦੇ ਇਤਿਹਾਸ ਦੀ ਕਾਲਵੰਡ ਕਰਕੇ, ਤੇ ਉਸ ਦੇ ਵਿੱਚ ਕੀ ਹੈਗਾ ਸੀ ਉਹਨੂੰ ਇੱਕ ਵਿਕਾਸ ਦੇ ਬਾਰੇ ਉੱਥੇ ਦੱਸਿਆ ਗਿਆ ਸੀ। ਤੀਜਾ ਉੱਨੀ ਸੌ ਸੰਤਾਲੀ ਤੱਕ ਦਾ ਜਿਹੜਾ ਪੱਤਰਕਾਰੀ ਦਾ ਵਿਕਾਸ ਹੋਇਆ ਉਸ ਦੇ ਬਾਰੇ ਗੱਲ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਚੌਥਾ ਜਿਹੜਾ ਹੈਗਾ ਸੀ ਸਾਨੂੰ ਸੰਤਾਲੀ ਤੋਂ ਦੋ ਹਜ਼ਾਰ ਤੱਕ ਜਿਹੜੇ ਪੱਤਰਕਾਰ ਵਿੱਚ ਛਪਦੇ ਰਹੇ ਉਹਨਾਂ ਦੇ ਬਾਰੇ ਗੱਲ ਕੀਤੀ ਗਈ ਸੀ, ਠੀਕ ਹੈ। ਹੁਣ ਕਹਿੰਦੇ ਇੱਕ ਤਰੁੱਟੀਆਂ ਵੀ ਇਸ ਦੇ ਵਿੱਚ ਸਾਨੂੰ ਜਿਹੜੀਆਂ ਨਜ਼ਰ ਆਉਂਦੀਆਂ ਹੈਗੀਆਂ ਨੇ, ਕੀ ਕਿਹਾ ਸੀ ਕਿ ਜਿਹੜਾ ਇਸ ਦੇ ਵਿੱਚ ਤੱਥਿਕ ਵੇਰਵਾ ਜਿਹੜਾ ਪ੍ਰਤੀਤ ਹੁੰਦਾ ਹੈ ਨਰਿੰਦਰ ਸਿੰਘ ਕਪੂਰ ਦੇ ਖੋਜ ਪ੍ਰਬੰਧ ਤੋਂ ਹੀ ਇਹਦੇ ਵਿੱਚ ਲਿਆ ਗਿਆ ਸੀ। ਨਾਮਧਾਰੀ ਦਰਬਾਰ ਦਾ ਇੱਕ ਰਸਾਲਾ ਸਤਲੁਜ ਪਿਛਲੇ ਬਿਆਸੀ ਸਾਲ ਤੋਂ ਕਾਮਯਾਬੀ ਨਾਲ ਚੱਲ ਰਿਹਾ ਹੈ, ਪਰ ਮੇਘਾ ਸਿੰਘ ਦੇ ਖੋਜ ਪ੍ਰਬੰਧ ਵਿੱਚ ਇਸ ਦਾ ਜ਼ਿਕਰ ਨਹੀਂ ਆਉਂਦਾ। ਮਤਲਬ ਉਹਨਾਂ ਨੇ ਵੀ ਉਹੀ ਗਲਤੀ ਕੀਤੀ ਜਿਵੇਂ ਅਸੀਂ ਪਿੱਛੇ ਸਵੈ ਜੀਵਨੀ ਦੇ ਵਿੱਚ ਪੜ੍ਹੀ ਸੀ ਕਿ ਕਈ ਜਿਹੜੇ ਲੇਖਕਾਂ ਜਾਂ ਕਈ ਪੱਤਰ ਇਹੋ ਜਿਹੇ ਸੀ ਜਿਹੜੇ ਬਹੁਤ ਹੀ ਵਧੀਆ ਸੀ, ਇੰਪੋਰਟੈਂਟ ਸੀ, ਉਹਨਾਂ ਨੂੰ ਜਗ੍ਹਾ ਇਸ ਦੇ ਵਿੱਚ ਨਹੀਂ ਦਿੱਤੀ ਗਈ। ਤੇ ਇਸ ਤਰੀਕੇ ਨਾਲ ਕਈ ਸਾਨੂੰ ਹੋਰ ਰਸਾਲੇ ਵੀ ਇਸ ਦੇ ਵਿੱਚ ਮਿਲਦੇ ਹਨ।
ਠੀਕ ਹੈ, ਇਹ ਵਾਲੇ ਜਿਵੇਂ ਹੋਰ ਦੱਸਿਆ ਹੈਗਾ ਵਾ। ਸੋ ਕੀ ਹੈਗਾ ਸੀ, ਕਹਿੰਦੇ ਕਿ ਪ੍ਰਤੀਤ ਹੁੰਦਾ ਹੈ ਕਿ ਜਿਹੜੇ ਲੇਖਕ ਸੀ ਉਹਨੇ ਮੇਨ ਜਿਹੜੇ ਹੋਰ ਸਰੋਤ ਸੀ ਉਹਨਾਂ ਤੱਕ ਪਹੁੰਚਣ ਦਾ ਕੋਸ਼ਿਸ਼ ਹੀ ਨਹੀਂ ਕੀਤੀ, ਜੋ ਉਹਨੂੰ ਮਿਲੀ ਜਸਟ ਉੱਥੋਂ ਹੀ ਉਹਨਾਂ ਨੇ ਦੇਖ ਕੇ ਸਭ ਕੁਝ ਲਿਖ ਲਿਆ। ਤੀਸਰਾ ਸਾਨੂੰ ਇਸ ਦੇ ਵਿੱਚ ਅੱਗੋਂ ਮਿਲਦਾ ਹੈਗਾ ਵਾ ਪੱਤਰਕਾਰੀ ਤੇ ਪੰਜਾਬੀ ਸਾਹਿਤਕ ਪੱਤਰਕਾਰੀ ਹਰਜਿੰਦਰਪਾਲ ਸਿੰਘ ਵਾਲੀਆ ਦਾ ਪੀ ਐਚ ਡੀ ਦੀ ਡਿਗਰੀ ਨਾਲ ਸੰਬੰਧਿਤ ਇੱਕ ਅਣਪ੍ਰਕਾਸ਼ਿਤ ਖੋਜ ਪ੍ਰਬੰਧ ਸੀ। ਦੋ ਹਜ਼ਾਰ ਦੇ ਵਿੱਚ ਇਹ ਪ੍ਰਮਾਣਿਤ ਹੋਇਆ ਸੀ, ਛੇ ਖੰਡਾਂ ਦੇ ਵਿੱਚ ਇਸ ਨੂੰ ਵੰਡਿਆ ਗਿਆ ਸੀ। ਸੋ ਪਹਿਲੇ ਦੇ ਵਿੱਚ ਕੀ ਹੈਗਾ ਸੀ, ਸੰਚਾਰ, ਪੱਤਰਕਾਰੀ ਸਾਹਿਤ, ਪੱਤਰਕਾਰੀ ਸਾਹਿਤ ਦੇ ਬਾਰੇ ਗੱਲ ਕੀਤੀ ਗਈ ਸੀ ਤੇ ਇਸ ਗੱਲ ਕੀਤੀ ਗਈ ਸੀ ਸਿਧਾਂਤਕ ਰੂਪ ਦੇ ਵਿੱਚ। ਦੂਜਾ ਅਧਿਆਇ ਸੀ ਪੱਤਰਕਾਰੀ ਦੇ ਨਿਕਾਸ ਤੇ ਵਿਕਾਸ ਦੇ ਬਾਰੇ ਚਰਚਾ ਕੀਤੀ ਗਈ ਸੀ। ਤੀਜੇ ਦੇ ਵਿੱਚ ਪ੍ਰੀਤਲੜੀ ਦੁਆਰਾ ਪੰਜਾਬੀ ਪੱਤਰਕਾਰੀ ਦੇ ਵਿੱਚ ਜੋ ਯੋਗਦਾਨ ਦਿੱਤਾ ਗਿਆ ਸੀ ਗੁਰਬਚਨ ਸਿੰਘ ਪ੍ਰੀਤਲੜੀ ਵੱਲੋਂ, ਉਸ ਦੇ ਬਾਰੇ ਗੱਲ ਕੀਤੀ ਗਈ। ਚੌਥਾ ਹੈਗਾ ਸੀ ਪ੍ਰੋਫੈਸਰ ਮੋਹਨ ਸਿੰਘ ਵੱਲੋਂ ਉਨਤਾਲੀ 'ਚ ਜਾਰੀ ਕੀਤੇ ਗਏ ਪੰਜ ਦਰਿਆ ਦਾ ਵਰਣਨ। ਪੰਜਵੇਂ ਦੇ ਵਿੱਚ ਨਾਗਮਣੀ ਦੇ ਬਾਰੇ ਗੱਲ ਕੀਤੀ ਗਈ ਹੈ, ਮਤਲਬ ਉਹਨਾਂ ਨੇ ਸਿਰਫ ਆਪਣੇ ਬਾਰੇ ਦੇ ਨਹੀਂ, ਹੋਰ ਜਿਹੜੇ ਪੱਤਰਕਾਰੀ ਹੈ ਜਿਹੜੀ ਛਪਦੀ ਸੀ ਉਹਨਾਂ ਦੇ ਬਾਰੇ ਇੱਕ ਚਰਚਾ ਕੀਤੀ ਸੀ। ਤੇ ਛੇਵੇਂ ਚ ਬਰਜਿੰਦਰ ਸਿੰਘ ਹਮਦਰਦ ਵੱਲੋਂ ਸ਼ੁਰੂ ਕੀਤੇ ਗਏ ਦ੍ਰਿਸ਼ਟੀ ਪੱਤਰ ਦੇ ਬਾਰੇ ਵੀ ਗੱਲ ਕੀਤੀ ਗਈ ਸੀ। ਇਸ ਤੋਂ ਇਲਾਵਾ ਕਹਿੰਦੇ ਅਖੋ ਲਾਸਟ ਤੇ ਕਹਿੰਦੇ ਅਸੀਂ ਕੁਛ ਇਸ ਤਰੀਕੇ ਨਾਲ ਸਿੱਟੇ ਕੱਢਦੇ ਹਾਂ ਕਿ ਹਰਜਿੰਦਰ ਸਿੰਘ ਵਾਲੀਆ ਜਿਹੜੇ ਹੈਗੇ ਸੀ ਉਹਨਾਂ ਨੇ ਮਹਿਸੂਸ ਕਰਦੇ ਸੀ ਕਿ ਪ੍ਰੀਤਲੜੀ, ਪੰਜ ਦਰਿਆ ਤੇ ਨਾਗਮਣੀ ਤੇ ਦ੍ਰਿਸ਼ਟੀ ਚਾਰਾਂ ਪੱਤਰਾਂ ਦੇ ਸੰਪਾਦਨ ਨੇ ਕਿਸੇ ਨਾ ਕਿਸੇ ਜਿਹੜੀ ਵਿਚਾਰਧਾਰਾ ਤੋਂ ਪ੍ਰਭਾਵਿਤ ਸੀ ਤੇ ਪ੍ਰਗਤੀਵਾਦ ਦਾ ਨਾਲ ਉਹਨਾਂ ਦਾ ਕਹਿੰਦੇ ਇੱਕ ਇੱਕੋ ਰਿਸ਼ਤਾ ਨਹੀਂ ਸੀ, ਮਤਲਬ ਹਰ ਇੱਕ ਜਿਹੜਾ ਹੈਗਾ ਸੀ ਅਲੱਗ-ਅਲੱਗ ਚੀਜ਼ਾਂ ਦੇ ਨਾਲ ਰਿਲੇਟਡ ਹੈਗੇ ਸੀ। ਠੀਕ ਹੈ, ਅੱਗੇ ਹੈਗਾ ਵਾ ਪੰਜਾਬੀ ਕੈਨੇਡਾ ਦੇ ਵਿੱਚ ਪੱਤਰਕਾਰੀ ਦੇ ਬਾਰੇ ਹੁਣ ਇੱਕ ਅਧਿਐਨ। ਹੁਣ ਇਸ ਦੇ ਵਿੱਚ ਜਿਹੜਾ ਨੈਕਸਟ ਹੈਗਾ ਸਾਨੂੰ ਇੱਕ ਮਿਲਦਾ ਹੈ ਕਮਲੇਸ਼ ਸਿੰਘ ਦੁੱਗਲ ਦਾ ਖੋਜ ਪ੍ਰਬੰਧ, ਜੋ ਵੀ ਇੱਕ ਅਣਪ੍ਰਕਾਸ਼ਿਤ ਸੀ, ਦੋ ਹਜ਼ਾਰ ਇੱਕ ਦੇ ਵਿੱਚ ਇਹ ਪੇਸ਼ ਹੋਇਆ ਸੀ, ਛੇ ਪ੍ਰਕਰਨਾਂ ਦੇ ਵਿੱਚ ਇਹ ਵੰਡਿਆ ਗਿਆ ਸੀ ਤੇ ਪੰਜਾਬੀ ਪੱਤਰਕਾਰੀ ਦਾ ਕ੍ਰਮਿਕ ਵੇਰਵਾ ਇਸ ਦੇ ਵਿੱਚ ਉਹ ਲਿਖਿਆ ਗਿਆ ਹੈ। ਹੁਣ ਦੇਖੋ ਇਸ ਦੇ ਵਿੱਚ ਪਹਿਲੇ ਦੇ ਵਿੱਚ ਦਿੱਤਾ ਗਿਆ ਸੀ ਕੈਨੇਡਾ 'ਚ ਪੰਜਾਬੀਆਂ ਦਾ ਪ੍ਰਵਾਸ ਤੇ ਮੁੱਢਲੀ ਪੱਤਰਕਾਰੀ ਦੇ ਬਾਰੇ ਗੱਲ। ਦੂਜਾ ਜਿਹੜਾ ਹੈਗਾ ਸੀ ਉਸ ਦੇ ਵਿੱਚ ਕੈਨੇਡਾ 'ਚ ਪੱਤਰਕਾਰੀ ਦਾ ਪਹਿਲਾ ਦੌਰ ਕੀ ਹੈਗਾ ਸੀ, ਕਿ ਕਿਵੇਂ ਕਿੱਥੋਂ ਸਟਾਰਟ ਹੋਈ ਸੀ ਉਸ ਦੇ ਬਾਰੇ। ਤੀਜਾ ਜਿਹੜਾ ਅਧਿਆਇ ਸੀ ਕੈਨੇਡੀਅਨ ਪੰਜਾਬੀ ਪੱਤਰਕਾਰੀ ਦੇ ਦੂਜੇ ਦੌਰ ਦੇ ਬਾਰੇ ਗੱਲ ਕੀਤੀ, ਪਹਿਲਾ ਸੀ ਇਹ ਦੂਜਾ ਦੌਰ ਦੇ ਬਾਰੇ ਗੱਲ ਕੀਤੀ ਗਈ ਹੈ ਜੋ ਕਿ ਉਸ ਤੋਂ ਅੱਗੇ ਸਟਾਰਟ ਹੁੰਦਾ ਹੈ। ਚੌਥਾ ਜਿਹੜਾ ਹੈਗਾ ਸੀ ਪੰਜਾਬੀ ਪੱਤਰਕਾਰੀ ਦੇ ਵਰਤਮਾਨ ਦੌਰ ਦੇ ਵਿੱਚ ਪਰਚਿਆਂ ਦੀ ਕੀ ਸਥਿਤੀ ਹੈਗੀ ਸੀ ਉਸ ਦੇ ਬਾਰੇ ਗੱਲ ਕੀਤੀ ਗਈ ਹੈ। ਅਧਿਆਇ ਪੰਜਵੇਂ ਦੇ ਵਿੱਚ ਕੈਨੇਡੀਅਨ ਪੰਜਾਬੀ ਪੱਤਰਕਾਰੀ ਦਾ ਭਾਰਤੀ ਪੱਤਰਕਾਰੀ ਦੇ ਸੰਦਰਭ ਦੇ ਵਿੱਚ ਸਥਾਨ ਕਿਸ ਤਰੀਕੇ ਦਾ ਹੈ ਉਹਨਾਂ ਦੇ ਬਾਰੇ। ਤੇ ਛੇਵਾਂ ਹੈਗਾ ਸੀ ਸਾਰਾਂ ਤੇ ਸਥਾਪਨਾਵਾਂ ਦੀ ਗੱਲ ਕੀਤੀ ਗਈ ਹੈ ਜੋ ਕਿ ਛੇਵਾਂ ਅਧਿਆਇ ਹੈ ਲਾਸਟ ਦੇ ਉੱਤੇ। ਨੈਕਸਟ ਹੋਏਗਾ ਵਾ ਸਾਡੇ ਕੋਲ ਫੁੱਟਕਲ ਦੇ ਵਿੱਚ ਵੀ ਸਾਨੂੰ ਕੁਝ ਇੰਪੋਰਟੈਂਟ ਕਿਤਾਬਾਂ ਦਿੰਦੀਆਂ ਨੇ, ਜੋ ਇਸ ਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਪੰਜਾਬੀ ਨੂੰ ਭਾਈ ਮੋਹਨ ਸਿੰਘ ਵੈਦ ਦੀ ਦੇਣ ਦੇ ਬਾਰੇ ਇੱਥੇ ਗੱਲ ਕੀਤੀ ਗਈ ਹੈ ਜੋ ਕਿ ਖੋਜ ਪ੍ਰਬੰਧ ਸੀ। ਛਿਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਡਾਕਟਰ ਅਵਿਨਾਸ਼ ਕੌਰ ਦਾ, ਸੱਤ ਅਧਿਆਇ ਦੇ ਵਿੱਚ ਇਸ ਨੂੰ ਵੰਡਿਆ ਗਿਆ ਸੀ ਤੇ ਜਿਨ੍ਹਾਂ ਨੂੰ ਅੱਗੋਂ ਫਿਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ।
ਪਹਿਲਾ ਭਾਗ ਪ੍ਰਵੇਸ਼ਿਕਾ ਸੀ, ਅਧੀਨ ਭਾਈ ਮੋਹਨ ਸਿੰਘ ਵੈਦ ਦਾ ਜਿਵੇਂ ਸਾਹਿਤਕ ਪਿਛੋਕੜ ਕੀ ਸੀ, ਜੀਵਨ, ਉਹਨਾਂ ਦੀਆਂ ਕਿਰਤਾਂ ਦੇ ਬਾਰੇ ਗੱਲ ਕੀਤੀ ਗਈ। ਦੂਜਾ ਸਰਵੇਖਣ ਦਾ ਸੀ, ਜੋ ਵੀ ਉਹਨਾਂ ਦੀਆਂ ਕਿਰਤਾਂ ਸੀ ਧਾਰਮਿਕ ਸਾਹਿਤ ਵਿੱਚ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ ਗੱਲ ਕੀਤੀ ਗਈ ਸੀ। ਤੇ ਤੀਜੇ ਦੇ ਵਿੱਚ ਉਹਨਾਂ ਦੀ ਦੇਣ ਕੀ ਸੀ, ਸਾਹਿਤਕ ਦੇਣ, ਉਹਨਾਂ ਦੇ ਬਾਰੇ ਮੁਲਾਂਕਣ ਇੱਕ ਕੀਤਾ ਗਿਆ ਸੀ। ਹੁਣ ਅੱਗੇ ਵੀ ਇਹਨਾਂ ਨੇ ਪੂਰਾ ਇਸ ਨੂੰ ਡੀਪਲੀ ਦੱਸਿਆ ਗਿਆ, ਜੋ ਕਿ ਅਸੀਂ ਨਹੀਂ ਪੜਾਂਗੇ। ਸ਼ਾਰਟ ਦੇ ਵਿੱਚ ਪਹਿਲਾ, ਦੂਜਾ, ਤੀਜਾ ਕਰਕੇ ਦੱਸ ਦਿੱਤਾ ਹੈ, ਤੇ ਜੋ ਕਿ ਅਸੀਂ ਇੰਨੇ ਤੱਕ ਹੀ ਜਾਣਨਾ ਜ਼ਰੂਰੀ ਹੈਗਾ ਵਾ। ਉਹ ਮੈਂ ਕਿਹਾ ਹੈ ਕਿ ਜ਼ਿਆਦਾ ਮੈਂ ਡੀਪਲੀ ਨਹੀਂ ਜਾ ਕੇ ਪੜ੍ਹਾਵਾਂਗੀ, ਜਿੰਨਾ ਨੌਲੇਜ ਹੋਏਗੀ ਜਾਂ ਜਿੰਨੇ ਯਾਦ ਹੋ ਸਕਦਾ ਹੈ ਉਹ ਹੀ ਅਸੀਂ ਕਰਾਂਗੇ। ਨੈਕਸਟ ਦੇਖੋ, ਹੁਣ ਦੇਖ ਇਸ ਦੇ ਵਿੱਚ ਅੱਗੇ ਜਿਹੜਾ ਇਸ ਦੇ ਵਿੱਚ ਗੱਲ ਕੀਤੀ ਗਈ ਹੈ, ਓਕੇ ਹਾਂਜੀ, ਹੁਣ ਇਸ ਦੇ ਵਿੱਚ ਨੈਕਸਟ ਹੈਗਾ ਵਾ ਕਿ ਕਹਿੰਦੇ ਪੰਜਾਬੀ ਵਾਰਤਕ ਜਿਹੜਾ ਹੈਗਾ ਸੀ ਸੰਬੰਧੀ ਜਿਹਨੇ ਵੀ ਸਾਨੂੰ ਉਪਾਧੀ ਸਾਪੇਖ ਖੋਜ ਕਾਰਜ ਜਿਹੜੇ ਹੈਗੇ ਸੀ, ਤੋਂ ਕਹਿੰਦੇ ਇੱਕ ਦੋ ਨਤੀਜੇ ਨਿਸ਼ਚਿਤ ਰੂਪ ਦੇ ਵਿੱਚ ਸਾਨੂੰ ਮਿਲਦੇ ਨੇ। ਪਹਿਲਾ ਇਹ ਸੀ ਕਿ ਬੇਸ਼ੱਕ ਕਵਿਤਾ ਦੇ ਟਾਕਰੇ ਵਾਰਤਕ ਇੱਕ ਜਿਹੜਾ ਵਿਸ਼ਾ ਇੰਨਾ ਪ੍ਰਿਯ ਨਹੀਂ ਹੈਗਾ ਸੀ, ਜਿਸ ਕਰਕੇ ਲੋਕੀ ਜਿਹੜੇ ਹੈਗੇ ਸੀ ਇਸ ਖੇਤਰ ਵੱਲ ਘੱਟ ਹੀ ਧਿਆਨ ਦਿੰਦੇ ਸੀ ਤੇ ਇਹਨਾਂ ਦੇ ਕਰਕੇ ਇਸ ਦੀ ਅਣਹੋਂਦ, ਪਰ ਤਾਂ ਵੀ ਕਹਿੰਦੇ ਇਸ ਦੀ ਅਣਹੋਂਦ ਇਹ ਨਹੀਂ ਹੈਗੀ, ਇਹ ਚੀਜ਼ ਵੀ ਨਹੀਂ ਹੈਗੀ। ਮਤਲਬ ਕਹਿ ਸਕਦੇ ਹੋ ਕੰਮ ਹੋਇਆ ਹੈ ਬਟ ਘੱਟ ਹੋਇਆ, ਬਟ ਹੋਇਆ ਜ਼ਰੂਰ ਹੈਗਾ। ਤੇ ਬਾਅਦ ਦੇ ਵਿੱਚ ਜਿਹੜੇ ਖੋਜਕਾਰਾਂ ਨੇ ਉਹਨਾਂ ਨੇ ਇਸ ਪਾਸੇ ਵੱਲ ਧਿਆਨ ਦੇਣਾ ਵੀ ਸ਼ੁਰੂ ਕਰ ਦਿੱਤਾ ਸੀ। ਸਾਹਿਤਕ ਖੋਜ ਪ੍ਰਮੁੱਖ ਰੂਪ ਵਿੱਚ ਤਿੰਨ ਤਰ੍ਹਾਂ ਦੀ ਮੰਨੀ ਗਈ ਸੀ: ਸਿਧਾਂਤ ਨਿਰੂਪਣ, ਤਰਕਮੂਲਕ ਤੇ ਵਿਆਖਿਆ, ਤੱਥ ਮੂਲਕ ਹੋਣਾ ਤੇ ਵਿਆਖਿਆ ਮੂਲਕ। ਤਿੰਨੇ ਇੱਕ ਦੂਜੇ ਦੇ ਨਾਲ ਸੰਬੰਧਿਤ ਵੀ ਨੇ ਤੇ ਅਡਰੇ ਅਡਰੇ ਵੀ ਹੈਗੇ ਨੇ। ਪਹਿਲੀ ਕਿਸਮ ਦੀ ਹੋਰ ਵਜ਼ਾਹਤ ਕਰਦਿਆਂ ਕੇਸਰ ਸਿੰਘ ਨੇ ਇੱਥੇ ਕਿਹਾ ਹੈਗਾ ਸੀ ਕਿ ਜਿਹੜਾ ਸਾਹਿਤ ਨਿਰੂਪਣ ਹੈਗਾ ਇਹ ਅਰਥ ਇਸਦਾ ਕੀ ਹੈਗਾ, ਕੋਈ ਨਵੀਂ ਇਜਾਦ, ਨਵਾਂ ਆਵਿਸ਼ਕਾਰ ਪੇਸ਼ ਕਰਨਾ ਹੁੰਦਾ, ਤੇ ਪੰਜਾਬੀ ਵਿੱਚ ਅਜਿਹੀ ਕੋਈ ਦੀ ਅਜੇ ਕੋਈ ਮਿਸਾਲ ਸਾਡੇ ਕੋਲ ਸਾਹਮਣੇ ਨਹੀਂ ਆਈ ਹੈ। ਆਪਣੀ ਸਮੀਖਿਆ 'ਚ ਜਿੰਨਾ ਸਿਧਾਂਤਾਂ ਦੀ ਕਹਿੰਦੇ ਵਰਤੋਂ ਕਰ ਰਹੇ ਹਾਂ, ਲਗਭਗ ਸਾਰੇ ਕੀ ਜਾਂ ਤਾਂ ਅਸੀਂ ਅੰਗਰੇਜ਼ੀ ਤੋਂ ਫੜੇ ਨੇ ਜਾਂ ਹਿੰਦੀ ਤੋਂ ਫੜੇ ਜਾਂ ਸੰਸਕ੍ਰਿਤ ਤੋਂ ਫੜੇ ਹੋਏ ਨੇ। ਤੇ ਪੰਜਾਬੀ ਵਿੱਚ ਕੁਝ ਰਾਗ ਕਾਵਿ ਰੂਪ ਸਾਡੇ ਕੋਲ ਅਜਿਹੇ ਹਨ ਜਿਹੜੇ ਨਿਰੋਲ ਪੰਜਾਬੀ ਨੇ, ਪਰ ਉਹਨਾਂ ਦੀ ਆਲੋਚਨਾ ਕਰਦਿਆਂ ਵੀ ਅਸੀਂ ਕੀ ਕਹਿੰਦੇ ਦੂਜੇ ਜਿਹੜੇ ਅਹ ਕਹਿ ਸਕਦੇ ਹੋ ਕਿ ਸਿਧਾਂਤ ਸੀ ਉਹਨਾਂ ਨੂੰ ਲੈ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਫਿੱਟ ਕਰਦੇ ਹਾਂ। ਜਿਵੇਂ ਅਸੀਂ ਕਹਿ ਸਕਦੇ ਹੋ ਨਾ ਕਿ ਸਾਡੇ ਕੋਲ ਆਪਣਾ ਸਾਹਿਤ ਸ਼ਾਸਤਰ ਨਹੀਂ ਹੈਗਾ ਤੇ ਅਸੀਂ ਕੀ ਕਰਦੇ ਹਾਂ ਕਿ ਪੱਛਮੀ ਸ਼ਾਸਤਰ ਨੂੰ ਅਪਣਾਉਂਦੇ ਹਾਂ ਪੰਜਾਬੀ ਦੇ ਉੱਤੇ। ਸੋ ਇਸ ਤਰੀਕੇ ਨਾਲ ਸਾਡੇ ਕੋਲ ਕੁਝ ਚੀਜ਼ਾਂ ਹੈ ਤੇ ਹੈ ਆਪਣੀਆਂ, ਪਰ ਤਾਂ ਵੀ ਕੀ ਕਹਿੰਦੇ ਜਦੋਂ ਅਸੀਂ ਉਹਨਾਂ ਦੀ ਵਿਆਖਿਆ ਜਾਂ ਸਿਧਾਂਤ ਉਹਨਾਂ ਦੇ ਉੱਤੇ ਪੇਸ਼ ਕਰਦੇ ਹਾਂ ਤਾਂ ਉਹ ਵੀ ਅਸੀਂ ਵੈਸਟਰਨ ਵਾਲੇ ਜਾਂ ਦੂਜਿਆਂ ਤੋਂ ਉਧਾਰੇ ਲੈ ਕੇ ਹੀ ਕਰਦੇ ਹੈਗੇ, ਠੀਕ ਹੈ। ਪੰਜਾਬੀ ਵਿੱਚ ਉਚੇਰੀ ਖੋਜ ਦੀ ਸਥਿਤੀ ਜਿਹੜੀ ਹੈਗੀ ਸੀ ਬਾਰੇ ਵੀ ਇੱਕ ਲੇਖ ਜਿਹੜਾ ਹੈਗਾ ਸੀ ਡਾਕਟਰ ਕਰਨੈਲ ਸਿੰਘ ਥਿੰਦ ਨੇ ਲਿਖਿਆ ਸੀ ਕਿ ਕਹਿੰਦੇ ਜਿਸ ਤਰੀਕੇ ਨਾਲ ਅਸੀਂ ਪੰਜਾਬੀ ਡਾਕਟਰ ਪੈਦਾ ਕਰੀ ਜਾ ਰਹੇ ਹਾਂ ਉਹ ਕਿਸੇ ਵੀ ਭਾਸ਼ਾ ਲਈ ਮਾਣ ਵਾਲੀ ਗੱਲ ਹੋ ਸਕਦੀ ਹੈ, ਪਰ ਜਿਸ ਨੀਵੀਂ ਪੱਧਰ ਤੇ ਇੱਕ ਖੋਜ ਪ੍ਰਬੰਧ ਆ ਰਹੇ ਨੇ ਯੂਨੀਵਰਸਿਟੀਆਂ ਦੇ ਵਿੱਚ, ਤੇ ਕਹਿੰਦੇ ਉਸ ਤਰੀਕੇ ਨਾਲ ਸਾਡੀ ਜਿਹੜੀਆਂ ਅੱਖਾਂ ਨੇ ਉਹ ਸ਼ਰਮ ਨਾਲ ਝੁਕ ਜਾਂਦੀਆਂ। ਮਤਲਬ ਕਿ ਬ- ਬਹੁਤ ਹੀ ਫਟਾਫਟ ਤਰੀਕੇ ਨਾਲ ਖੋਜ ਪ੍ਰਬੰਧ ਲਿਖੇ ਜਾ ਰਹੇ ਹਨ, ਕੋਈ ਚੀਜ਼ਾਂ ਦੇ ਬਾਰੇ ਧਿਆਨ ਨਹੀਂ ਦੇ ਰਿਹਾ, ਕੁਛ ਇਹੋ ਜਿਹਾ ਨਹੀਂ ਹੋ ਰਿਹਾ ਇਸ ਦੇ ਵਿੱਚ।
ਫਿਰ ਅੱਗੇ ਹੈਗਾ ਵਾ, ਕਹਿੰਦੇ ਇੱਕ ਵਿਦਵਾਨ ਲੇਖਕ ਨੇ ਅਜਿਹੀ ਰਚਨਾ ਉੱਪਰ ਥੀਸਿਸ ਲਿਖ ਕੇ ਪੀ ਐਚ ਡੀ ਪ੍ਰਾਪਤ ਕੀਤੀ ਹੈ ਤੇ ਉਹ ਰਚਨਾ ਪ੍ਰਮਾਣਿਕ ਰੂਪ ਵਿੱਚ ਕਿਤੇ ਵੀ ਉਪਲਬਧ ਨਹੀਂ ਹੁੰਦੀ। ਕੁਝ ਖੋਜੀ ਵਿਦਵਾਨ ਅਜਿਹੇ ਨੇ ਜਿਨ੍ਹਾਂ ਦੇ ਪੀ ਐਚ ਡੀ ਕਰਨ ਲਈ ਬਹੁਤ ਕੀਤੇ ਗਏ ਖੋਜ ਪ੍ਰਬੰਧ ਕਿਸੇ ਇੱਕ ਯੂਨੀਵਰਸਿਟੀ ਵੱਲੋਂ ਪ੍ਰਵਾਨ ਨਾ ਹੋ ਸਕੇ, ਮਤਲਬ ਕਈ ਤਰੁੱਟੀਆਂ ਸਾਨੂੰ ਮਿਲਦੀਆਂ ਨੇ। ਪਹਿਲੇ ਸਿਰਲੇਖ ਬਦਲ ਕੇ ਲਗਭਗ ਉਹੀ ਥੀਸਿਸ ਕਿਸੇ ਦੂਸਰੇ ਯੂਨੀਵਰਸਿਟੀ ਵੱਲੋਂ ਪ੍ਰਵਾਨ ਕਰਵਾਏ ਗਏ ਨੇ, ਕਿ ਇਹ ਸਾਨੂੰ ਗਲਤੀਆਂ ਦਿਖਦੀਆਂ ਨੇ ਸਾਡੇ ਖੋਜ ਪ੍ਰਬੰਧਾਂ ਦੇ ਵਿੱਚ। ਕੁਝ ਨਿਗਰਾਨ ਜਿਹੜੇ ਅਧੀਨ ਪੀ ਐਚ ਡੀ ਦੀ ਡਿਗਰੀ ਲਈ ਰਜਿਸਟਰ ਹੋਏ ਖੋਜ ਵਿਦਿਆਰਥੀਆਂ ਦੀ ਗਿਣਤੀ ਦੋ ਢਾਈ ਦਰਜਨਾਂ ਤੋਂ ਵੀ ਉੱਪਰ ਹਨ ਤੇ ਖੋਜ ਵਿਸ਼ੇ ਅਜਿਹੇ ਹਨ ਜਿਨ੍ਹਾਂ ਦਾ ਨਿਗਰਾਨ ਦੀ ਵਿਸ਼ੇਸ਼ਗਤਾ ਨਾਲ ਕੋਈ ਦੂਰ ਦੂਰ ਤੱਕ ਵਾਸਤਾ ਨਹੀਂ ਹੈਗਾ। ਤੇ ਕਿਸੇ ਵਿਸ਼ੇ ਇੱਕ ਉੱਪਰ ਵੱਖ-ਵੱਖ ਖੋਜਕਾਰ ਇੱਕੋ ਯੂਨੀਵਰਸਿਟੀ ਤੋਂ ਇੱਕ ਤੋਂ ਜ਼ਿਆਦਾ ਵੱਖ-ਵੱਖ ਯੂਨੀਵਰਸਿਟੀਆਂ ਤੋਂ ਪੀ ਐਚ ਡੀ ਦੀਆਂ ਡਿਗਰੀਆਂ ਹਾਸਲ ਕਰ ਚੁੱਕੇ ਨੇ, ਇਹ ਵੀ ਇੱਕ ਤਰੁੱਟੀ ਹੈ। ਤੇ ਕਾਫੀ ਸੰਖਿਆ ਅਜਿਹੇ ਖੋਜ ਪ੍ਰਬੰਧਾਂ ਦੀ ਹੈ ਜਿਨ੍ਹਾਂ ਵਿੱਚ ਖੋਜ ਵਿਧੀ ਦੇ ਘੱਟ ਤੋਂ ਘੱਟ ਨਿਯਮਾਂ ਦੀ ਪਾਲਣਾ ਵੀ ਨਹੀਂ ਕੀਤੀ ਗਈ। ਸੋ ਇਹ ਚੀਜ਼ਾਂ ਉਹਨਾਂ ਨੇ ਦੱਸੀਆਂ ਸੀ ਸਾਡੇ ਧਿਆਨਯੋਗ ਦੱਸਣ ਵਾਸਤੇ ਕਿ ਕਿਸ ਤਰੀਕੇ ਨਾਲ ਇਹ ਚੀਜ਼ ਚੱਲਦੀ ਪਈ ਹੈ ਕਿ ਪੀ ਐਚ ਡੀ ਦੀ ਜਿਹੜੀ ਤੁਸੀਂ ਥੀਸਿਸ ਲਿਖਿਆ ਹੈ ਉਹ ਕੀ ਹੈਗਾ ਵਾ, ਕਿਤੇ ਵੀ ਇੱਕ ਪ੍ਰਮਾਣਿਤ ਹੋ ਜਾਂਦਾ ਬਟ ਕਿਤੇ ਦਿਖਦਾ ਨਹੀਂ ਹੈ। ਕੁਝ ਅਜਿਹੇ ਹੈਗੇ ਨੇ ਜਿਨ੍ਹਾਂ ਨੇ ਇੱਕ ਯੂਨੀਵਰਸਿਟੀ ਤੋਂ ਪ੍ਰਵਾਨ ਨਾ ਹੋਇਆ, ਉਹਨੂੰ ਕੀ ਹੈਗਾ ਥੋੜ੍ਹਾ ਜਿਹਾ ਨਾਮ ਚੇਂਜ ਕਰਕੇ ਦੂਜੀ ਯੂਨੀਵਰਸਿਟੀ ਤੋਂ ਪ੍ਰਵਾਨ ਕਰ ਲਿਆ। ਕਈ ਇਹੋ ਜਿਹੇ ਨਿਗਰਾਨ ਨੇ ਜਿਨ੍ਹਾਂ ਦੇ ਹੇਠ ਤਾਂ ਪੀ ਐਚ ਡੀ ਦੇ ਕਈ ਇੱਕ ਸਾਨੂੰ ਸਟੂਡੈਂਟ ਮਿਲਦੇ ਨੇ, ਬਟ ਉਹ ਉਸ ਟੋਪਿਕ ਦੇ ਨਾਲ ਰਿਲੇਟਡ ਹੀ ਨਹੀਂ ਹੁੰਦਾ ਨਿਗਰਾਨ। ਤੇ ਕਈ ਖੋਜਕਾਰ ਅਜਿਹੇ ਹੁੰਦੇ ਨੇ ਜੋ ਕਿ ਇੱਕੋ ਵਕਤ ਇੱਕੋ ਮਤਲਬ ਕਹਿ ਸਕਦੇ ਹੋ ਜਗ੍ਹਾ ਤੋਂ ਜਾਂ ਇੱਕ ਤੋਂ ਵੱਧ ਯੂਨੀਵਰਸਿਟੀਆਂ ਤੋਂ ਪੀ ਐਚ ਡੀ ਦੀ ਡਿਗਰੀ ਇੱਕੋ ਵਿਸ਼ੇ ਦੇ ਉੱਤੇ ਕਰ ਲੈਂਦੇ ਨੇ। ਤੇ ਕਈ ਅਜਿਹੇ ਹਨ ਜਿਨ੍ਹਾਂ ਨੂੰ ਖੋਜ ਵਿਧੀ ਦਾ ਪਤਾ ਹੀ ਨਹੀਂ ਉਹਨਾਂ ਨੇ ਕਿਸ ਤਰੀਕੇ ਨਾਲ ਕੀਤੀ ਹੈ। ਸੋ ਅਜਿਹੇ ਨੁਕਤੇ ਨੇ ਜਿਹੜੇ ਸਾਡੇ ਕੀ ਪੀ ਐਚ ਡੀ ਦੇ ਜਿਹੜੇ ਖੋਜ ਪ੍ਰਬੰਧ ਨੇ ਉਹਨਾਂ ਨੂੰ ਬਹੁਤ ਹੀ ਪੱਧਰ ਉਹਨਾਂ ਦੀ ਨੀਵੀਂ ਕਰੀ ਜਾ ਰਹੇ ਨੇ। ਤੇ ਪੰਜਾਬੀ ਵਿੱਚ ਕਹਿੰਦੇ ਸੀਮਤ ਜਿਹੇ ਦਾਇਰੇ ਵਿੱਚ ਅਜੇ ਖੋਜ ਕਾਰਜ ਕਰਨਾ ਸ਼ੁਰੂ ਹੋਇਆ ਬਹੁਤਾ ਚਿਰ ਵੀ ਨਹੀਂ ਹੋਇਆ ਕਿ ਇਸ ਵਿੱਚ ਦੂਹਰ ਤੀਹਰ ਹੋਣੀ ਵੀ ਸ਼ੁਰੂ ਹੋਵੇ। ਮਿਸਾਲ ਵਜੋਂ ਹੁਣ ਦੇਖੋ ਕਿ ਆਧੁਨਿਕ ਪੰਜਾਬੀ ਕਾਵਿ ਬਾਰੇ ਚਾਰ ਸ਼ੋਧ ਪ੍ਰਬੰਧ ਵਿਚਾਰਧਾਰਾਈ, ਰੂਪਾਤਮਕ ਪ੍ਰਵਿਰਤੀਆਂ ਤੇ ਵਿਕਾਸ ਪਰਖੇ ਜਾ ਸਕਦੇ ਨੇ। ਮਤਲਬ ਇਸ ਤਰੀਕੇ ਦੇ ਸਾਨੂੰ ਚਾਰ ਇੱਕ ਸ਼ੋਧ ਪ੍ਰਬੰਧ ਮਿਲਦੇ ਨੇ ਜੋ ਇਸ ਟੌਪਿਕ ਦੇ ਨਾਲ ਲਿਖੇ ਗਏ ਹੁੰਦੇ। ਸਮੱਗਰੀ ਕਹਿੰਦੇ ਕਾਫੀ ਹੈ, ਸਾਂਝੀ ਹੈ। ਭਾਈ ਗੁਰਦਾਸ ਜੀ ਬਾਰੇ ਚਾਰ ਖੋਜ ਪ੍ਰਬੰਧਾਂ ਦੀ ਵੀ ਗੱਲ ਇਸੇ ਵਿੱਚੋਂ ਹੀ ਕਹੀ ਜਾ ਸਕਦੀ ਨੇ। ਸ਼ੋਧ ਪ੍ਰਬੰਧ ਕੀ ਹੈਗੇ ਨੇ ਇਹਨਾਂ ਦੇ ਵਿੱਚ? ਵਾਰਾਂ ਮਿਲਦੀਆਂ ਨੇ, ਆਲੋਚਨਾਤਮਕ ਅਧਿਐਨ ਮਿਲਦਾ ਹੈ ਉਹਨਾਂ ਦਾ, ਬਿੰਬ ਅਧਿਐਨ ਮਿਲਦਾ ਤੇ ਗੁਰਮਤਿ ਵਿਚਾਰਧਾਰਾ ਜਾਂ ਭਾਸ਼ਾ ਮਿਲਦੀ ਹੈ। ਹੁਣ ਸਵਾਲ ਕਹਿੰਦੇ ਇੱਥੇ ਇਹ ਪੈਦਾ ਹੁੰਦਾ ਹੈ ਕਿ ਵਾਰਾਂ ਦੇ ਆਲੋਚਨਾਤਮਕ ਅਧਿਐਨ ਵਿੱਚ ਬਿੰਬ ਭਾਸ਼ਾ ਤੇ ਵਿਚਾਰਧਾਰਾ ਦੀ ਗੱਲ ਵੀ ਗੱਲ ਨਹੀਂ ਆਵੇਗੀ। ਮਤਲਬ ਉਹਨਾਂ ਦੇ ਕਹਿਣ ਦਾ ਇਹ ਚੀਜ਼ ਹੈਗੀ ਹੈ ਕਿ ਜਦੋਂ ਇੱਕ ਪਰਸਨ ਪੀ ਐਚ ਡੀ ਦਾ ਇੱਕ ਪਰ ਖੋਜ ਪ੍ਰਬੰਧ ਲਿਖਦਾ ਹੈਗਾ ਤਾਂ ਦੂਸਰਾ ਕੀ ਕਰਦਾ, ਉਸਦੇ ਵੱਲੋਂ ਵੇਖ ਕੇ ਉਸੇ ਚੀਜ਼ਾਂ ਨੂੰ ਫਿਰ ਤੋਂ ਰਿਪੀਟ ਕਰਦਾ ਹੈਗਾ ਤੇ ਤੀਜਾ ਵੀ ਇਸ ਤਰੀਕੇ ਨਾਲ ਕਰਦਾ ਹੈਗਾ, ਮਤਲਬ ਫਿਰ ਉਹ ਚੀਜ਼ਾਂ ਆਈ ਜਾਣੀਆਂ, ਉਹ ਚੀਜ਼ਾਂ ਆਈ ਜਾਣੀਆਂ, ਕੁਛ ਨਵਾਂ ਨਹੀਂ ਆਉਣਾ ਹੈਗਾ। ਤੇ ਇਹੋ ਚੀਜ਼ਾਂ ਕੀ ਹੁੰਦੀਆਂ ਨੇ ਕਿ ਸਹੀ ਨਹੀਂ ਹੁੰਦੀਆਂ ਕਿ ਕੁਝ ਨਵਾਂ ਲੈ ਕੇ ਆਓ, ਅਗਲੇ ਨੂੰ ਵੀ ਪਤਾ ਲੱਗੇ ਕਿ ਚੀਜ਼ ਆਉਣੀ ਚਾਹੀਦੀ ਹੈਗੀ ਆ, ਕੋਈ ਨਵੀਂ ਦਿਸ਼ਾ, ਨਵੀਂ ਦ੍ਰਿਸ਼ਟੀ, ਨਵੀਂ ਧਾਰਨਾ, ਨਵਾਂ ਤੱਤ, ਉਹੋ ਜਿਹਾ ਕੁਝ ਚੀਜ਼ ਹੈ ਹੀ ਨਹੀਂ ਖੋਜ ਪ੍ਰਬੰਧ ਦੇ ਵਿੱਚ। ਇਸ ਤੋਂ ਇਲਾਵਾ ਇਹ ਹੈਗਾ ਵਾ ਕਿ ਖੋਜ ਵਿਧੀ ਦੀ ਘੱਟ ਤੋਂ ਘੱਟ ਪਾਲਣਾ ਨਾ ਹੋਣ ਕਰਕੇ ਵੀ ਗੱਲ ਉੱਥੇ ਸਹੀ ਆ ਜਾਂਦੀ ਹੈ, ਕਿਉਂਕਿ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਖੋਜਕਾਰ ਨੂੰ ਕਿਸੇ ਨਾ ਕਿਸੇ ਖੋਜ ਵਿਧੀ ਦਾ ਗਿਆਨ ਹੁੰਦਾ ਸੀ, ਉਸਦੀ ਉਹ ਪਾਲਣਾ ਨਾ ਹੀ ਉਸਨੂੰ ਗਿਆਨ ਹੁੰਦਾ ਸੀ ਤੇ ਨਾ ਹੀ ਉਹਨੂੰ ਇੱਕ ਪਾਲਣਾ ਉਸਦੀ ਕਰਨੀ ਆਉਂਦੀ। ਮਤਲਬ ਅੱਜ ਦੇ ਅਗਰ ਸਟੈਂਡਰਡ ਦੇ ਆਧਾਰ 'ਤੇ ਦੇਖਿਆ ਜਾਵੇ ਤਾਂ ਸਾਡੇ ਕੋਲ ਹੁਣ ਕਿਤਾਬਾਂ ਮੌਜੂਦ ਨੇ, ਚੀਜ਼ਾਂ ਆ ਗਈਆਂ ਨੇ, ਸਾਨੂੰ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਕਿਹੜੀ ਵਿਧੀ ਯੂਜ਼ ਕਰ ਸਕਦੇ ਹਾਂ, ਬਟ ਪਹਿਲਾਂ ਇਹ ਚੀਜ਼ਾਂ ਨਹੀਂ ਸੀ। ਸੋ ਉਦੋਂ ਦੀ ਖੋਜ ਵਿਧੀ ਸਿਰਫ ਕੀ ਹੁੰਦੀ ਹੈ, ਸਹਾਇਕ ਪੁਸਤਕ ਸੂਚੀ ਬਣਾਉਣ ਤੱਕ ਹੀ ਸੀਮਤ ਰਹਿੰਦੀ ਸੀ, ਜਿਸ ਵਿੱਚ ਕੀ ਆਉਂਦਾ ਸੀ, ਲੇਖਕ ਦਾ ਨਾਮ, ਕਿਤਾਬ ਦਾ ਨਾਮ, ਤੇ ਇਸੇ ਚੀਜ਼ ਨੂੰ ਅਸੀਂ ਇੱਕ ਪੂਰਾ ਖੋਜ ਮੁਕੰਮਲ ਸਮਝ ਲੈਂਦੇ ਸਾਂ। ਤੇ ਇਸ ਪੁਸਤਕ ਸੂਚੀ ਵਿੱਚ ਪ੍ਰਕਾਸ਼ਿਤ ਕਿਤਾਬਾਂ, ਹੱਥ ਲਿਖਤਾਂ ਜਿਹੜੀਆਂ ਮਿਲਦੀਆਂ ਸੀ, ਰਸਾਲੇ, ਇਹ ਚੀਜ਼ਾਂ ਦੇ ਦਿੱਤੀਆਂ ਜਾਂਦੀਆਂ ਨੇ। ਕਿਸੇ ਖੋਜ ਵਿਧੀ ਦੇ ਬਾਰੇ ਬਾਅਦ ਦੇ ਵਿੱਚ ਇੱਕਾ ਦੁੱਕਾ ਨੂੰ ਪਤਾ ਲੱਗਾ ਕਿ ਕਿਸ ਤਰੀਕੇ ਨਾਲ ਪੂਰੀ ਇੱਕ ਖੋਜ ਹੁੰਦੀ ਹੈ। ਪਰ ਪਹਿਲੇ ਜਿਵੇਂ ਇਹ ਹੁੰਦੀ ਸੀ ਕਿ ਇੱਕ ਪੁਸਤਕ ਸੂਚੀ ਬਣਾ ਦਿੱਤੀ ਜਾਂਦੀ ਸੀ ਤੇ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਸੀ। ਇੱਕ ਕਿਤਾਬ ਵਾਰ-ਵਾਰ ਵਰਤਣ ਤੇ ਉਸਦਾ ਪੂਰਾ ਨਾਂ ਹੀ ਦੇ ਦਿੱਤਾ ਜਾਂਦਾ ਸੀ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਿਸ ਤਰੀਕੇ ਨਾਲ ਵਿਧੀ ਯੂਜ਼ ਕਰਦੇ ਸੀ। ਜਿਵੇਂ ਅਸੀਂ ਪਿੱਛੇ ਖੋਜ ਦੇ ਬਾਰੇ 'ਚ ਪੜ੍ਹਿਆ ਸੀ ਨਾ ਕਿ ਕਿਸ ਤਰੀਕੇ ਨਾਲ ਫੁੱਟ ਨੋਟਸ ਯੂਜ਼ ਕਰਨੇ ਨੇ, ਕਿਸ ਤਰੀਕੇ ਨਾਲ ਅਸੀਂ ਜਿਹੜੇ ਨੁਕਤੇ ਉੱਥੇ ਵਰਤਣੇ ਨੇ, ਸਿਰਲੇਖ ਦੇਣੇ, ਇਸ ਤਰੀਕੇ ਦੇ ਨਾਲ। ਸੋ ਸੰਕੇਤ ਵਾਲੀ ਜਿਹੜੀ ਹੁੰਦੀ ਸੀ ਉਸਦੀ ਵਰਤੋਂ ਕੋਈ ਨਹੀਂ ਸੀ ਜਾਣਦਾ, ਅਨੁਕਰਮਣਿਕਾ ਜਿਹੜੀ ਹੈਗੀ ਸੀ ਉਹ ਕੋਈ ਨਹੀਂ ਸੀ ਬਣਾਉਂਦਾ। ਸੋ ਕਹਿੰਦੇ ਹਾਲਤ ਇਸ ਤਰੀਕੇ ਦੀ ਸੀ ਉਸ ਸਮੇਂ ਦੀ ਕਿ ਖੋਜ ਵਿਧੀ ਤੋਂ ਅਣਜਾਣ ਹੀ ਰਹਿੰਦੇ ਸੀ ਜਿਹੜੇ ਲਿਖਦੇ ਸੀ। ਤੇ ਡਾਕਟਰ ਪਿਆਰ ਦੇ ਪੰਜਾਬੀ ਖੋਜਕਾਰਾਂ ਦੀ ਖੋਜ ਵਿਧੀ ਦੀ ਅਲਪ ਚੇਤਨਾ ਬਾਰੇ ਛਪੇ ਲੇਖਾਂ 'ਚ ਅਜਿਹੀਆਂ ਗੱਲਾਂ ਨੇ ਜੋ ਲਤੀਫਿਆਂ ਤੋਂ ਘੱਟ ਨਹੀਂ ਹੈ। ਮਤਲਬ ਉਹਨਾਂ ਨੇ ਇਸ ਤਰੀਕੇ ਨਾਲ ਗੱਲਾਂ ਦੱਸੀਆਂ ਨੇ ਕਿ ਅਗਲਿਆਂ ਨੂੰ ਹਾਸਾ ਆਉਂਦਾ ਕਿ ਕਿਸ ਤਰੀਕੇ ਨਾਲ ਪਹਿਲਾਂ ਅਸੀਂ ਖੋਜ ਜਿਹੜੇ ਕਰਦੇ ਸੀ ਉਹ ਕਿਸ ਤਰੀਕੇ ਨਾਲ ਲਿਖਦੇ ਸੀ। ਉਹਨਾਂ ਦੀ ਵੀ ਗਲਤੀ ਨਹੀਂ ਸੀ, ਉਹਨਾਂ ਨੂੰ ਨਹੀਂ ਪਤਾ ਸੀ। ਬਟ ਕਹਿੰਦੇ ਅੱਜ ਕਾਫੀ ਸਿਚੁਏਸ਼ਨ ਸੁਧਰ ਗਈ ਹੈ। ਇੱਕ ਬਟ ਇੱਥੇ ਇੱਕ ਸਮੱਸਿਆ ਹੋਰ ਆ ਜਾਂਦੀ ਹੈਗੀ ਹੈ ਜਿਹੜੀ ਅੱਜ ਦੇ ਇਸ ਦੌਰ ਦੇ ਵਿੱਚ ਦੇਖਦੇ ਹਾਂ, ਸ਼ਬਦ ਜੋੜਾਂ ਦੀ ਸ਼ੁੱਧਤਾ ਤੇ ਇਕਸਾਰਤਾ। ਪੀ ਐਚ ਡੀ ਸ਼ੋਧ ਪ੍ਰਬੰਧ ਵਿੱਚੋਂ ਇਸ ਤਰ੍ਹਾਂ ਦੀਆਂ ਅਸ਼ੁੱਧੀਆਂ ਛਾਂਟਣਾ ਤਾਂ ਹਮਾਕਤ ਵਾਲੀ ਗੱਲ ਹੈ, ਪਰ ਕੀਤੇ ਰਿਹਾ ਵੀ ਨਹੀਂ ਜਾ ਸਕਦਾ, ਕਿਉਂਕਿ ਇਸ ਦਾ ਸਿੱਧਾ ਪ੍ਰਬੰਧ ਕੀ ਸੰਬੰਧ ਕੀ ਹੁੰਦਾ ਵਾ ਪੰਜਾਬੀ ਜਗਤ ਦੀ ਖੋਜ ਪ੍ਰਤੀ ਸੰਜੀਦਗੀ ਦੇ ਨਾਲ ਹੁੰਦਾ। ਮਤਲਬ ਜੇਕਰ ਕਈਆਂ ਦੀ ਛੇੜ ਵੀ ਦਿੱਤਾ ਜਾਵੇ ਨਾ ਕਿ ਤੁਹਾਡੇ ਸ਼ਬਦ ਜੋੜ ਨਹੀਂ ਸਹੀ ਹੈਗੇ, ਜੇ ਇਹ ਚੀਜ਼ਾਂ ਨਹੀਂ ਸਹੀ ਹੈਗੀਆਂ, ਤਾਂ ਉਹ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਕਹਿੰਦੇ ਅਸੀਂ ਮਸਲਾ ਨਹੀਂ ਉਠਾ ਸਕਦੇ। ਬਟ ਕੀ ਹੁੰਦਾ, ਕਹਿੰਦੇ ਇਹ ਮਸਲਾ ਅਜੇ ਕਿਸੇ ਦੇ ਸਿਰ ਨਹੀਂ ਲੱਗਾ, ਤੇ ਪਰ ਕੀ ਅਸੀਂ ਇਸ ਦਿਸ਼ਾ ਵੱਲ ਕੰਮ ਹੋਏ ਜਿਹੜਾ ਹੈਗਾ ਵਾ ਉਸ ਤੋਂ ਕੋਈ ਲਾਭ ਵੀ ਉਠਾਇਆ ਹੈ? ਮਤਲਬ ਜੇਕਰ ਕਿਸੇ ਨੇ ਇਸ ਦਿਸ਼ਾ ਵੱਲ ਕੰਮ ਵੀ ਕੀਤਾ ਹੈ, ਅਸੀਂ ਇਸ ਤੋਂ ਲਾਭ ਉਠਾਇਆ ਹੈ? ਨਹੀਂ। ਸੋ ਕਹਿੰਦੇ ਕਿ ਜੇਕਰ ਅਸੀਂ ਪੰਜਾਬੀ ਯੂਨੀਵਰਸਿਟੀ ਵੱਲੋਂ ਇੱਕ ਪ੍ਰਕਾਸ਼ਿਤ ਪੰਜਾਬੀ ਸ਼ਬਦਕੋਸ਼ ਜਿਹੜਾ ਹੈਗਾ ਸੀ ਉਸਨੂੰ ਹੀ ਲੈ ਲਈਏ ਤਾਂ ਘੱਟੋ ਘੱਟ ਇਕਸਾਰਤਾ ਦੀ ਸਮੱਸਿਆ ਕਾਫੀ ਹੱਦ ਤੱਕ ਜਿਹੜੀ ਇੱਥੇ ਹੱਲ ਹੋ ਸਕਦੀ ਸੀ। ਠੀਕ ਹੈ।
ਹੁਣ ਇੱਥੇ ਪੂਰਾ ਉਹਨਾਂ ਨੇ ਇੱਕ ਖੋਜ ਪ੍ਰਬੰਧ ਦੇ ਬਾਰੇ ਦੱਸਿਆ ਹੈ ਵਾ ਕਿ ਕਿਸ ਤਰੀਕੇ ਨਾਲ ਇਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਕਿਵੇਂ ਉਹਨਾਂ ਨੇ ਬਾਬਾ ਬਲਵੰਤ ਸਿੰਘ ਦੀ ਮਿਥਿਹਾਸਕ ਤੇ ਇਤਿਹਾਸਿਕ ਪ੍ਰਤੀਕਾਂ ਦਾ ਰੂਪਾਂਤਰਨ, ਤਤਕਰਾ ਇੱਥੇ ਦਿੱਤਾ ਹੋਇਆ ਵਾ। ਤੇ ਚਲੋ ਤਤਕਰਾ ਤਾਂ ਸਹੀ ਹੈ, ਜਿਵੇਂ ਅਸੀਂ ਪਹਿਲਾਂ ਦੇਖਦੇ ਹੁੰਦੇ ਸੀ, ਖੋਜ ਵਿਧੀ ਦੇ ਵਿੱਚ ਦੇਖਿਆ ਸੀ, ਉਸੇ ਤਰੀਕੇ ਦੇ ਨਾਲ ਇਹ ਚੀਜ਼ਾਂ ਸਾਰਾ ਕੁਝ ਦਿੱਤਾ ਹੋਇਆ ਵਾ, ਠੀਕ ਹੈ। ਇਹ ਵੀ ਪ੍ਰਤੀਕ, ਬਿੰਬ, ਉਹਨੂੰ ਅੱਗੋਂ ਹੋਰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੈਗਾ ਵਾ। ਸੋ ਇਹ ਜਿਹੜੀ ਚੀਜ਼ ਦੱਸੀ ਗਈ ਹੈਗੀ ਹੈ, ਇਹ ਸਾਰਾ ਕੀ ਹੈਗਾ ਵਾ, ਇਹਦੇ ਵਿੱਚ ਸਾਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਖੋਜ ਪ੍ਰਬੰਧ ਲਿਖਿਆ ਹੈ, ਉਹਨਾਂ ਦੇ ਬਾਰੇ ਸਾਰੀ ਇੱਥੇ ਜਿਹੜਾ ਦੱਸਿਆ ਹੋਇਆ ਵਾ ਕਿ ਕੀ ਕੀ ਚੀਜ਼ਾਂ ਇਹ ਕਿੱਥੋਂ ਕਿੱਥੋਂ ਤੱਕ ਦਿੱਤੀਆਂ ਹੋਈਆਂ, ਠੀਕ ਹੈ। ਓਕੇ, ਸੋ ਨੈਕਸਟ ਜਿਹੜਾ ਹੈਗਾ ਵਾ ਸਾਡੇ ਕੋਲ ਹੁਣ ਇਸ ਦੇ ਵਿੱਚ, ਹਾਂਜੀ, ਅੱਜ ਸਿਰਫ ਇੰਨਾ ਹੀ ਕਰਾਂਗੇ, ਠੀਕ ਹੈ। ਇਸ ਦੇ ਵਿੱਚ ਜਿੰਨਾ ਵੀ ਅਸੀਂ ਪੜ੍ਹਿਆ ਹੈਗਾ ਵਾ, ਉਹ ਅੱਜ ਅਸੀਂ ਪੱਤਰਕਾਰੀ ਦੇ ਬਾਰੇ ਪੜ੍ਹਿਆ ਸੀ, ਸਵੈ ਜੀਵਨੀ ਦੇ ਬਾਰੇ ਪੜ੍ਹਿਆ ਹੈਗਾ ਸੀ, ਕੀ ਕੀ ਇਸ ਦੇ ਵਿੱਚ ਗੱਲ ਹੈ। ਤੇ ਬਾਕੀ ਜਿਹੜਾ ਅਸੀਂ ਨੈਕਸਟ ਦੇ ਵਿੱਚ ਕਰਾਂਗੇ, ਥੋੜ੍ਹਾ ਜਿਹਾ ਟੌਪਿਕ ਰਹਿ ਗਿਆ ਇਸ ਦੇ ਵਿੱਚ। ਸੋ ਇਹਦੇ ਵਿੱਚ ਮੈਂ ਤਾਂ ਵੇਖ ਲਾਂਗੀ ਕੀ ਕੀ ਚੀਜ਼ ਪੜ੍ਹਾਉਣ ਵਾਲੀ ਹੈ, ਉਹ ਚੀਜ਼ ਤੁਹਾਨੂੰ ਅੱਗੇ ਪੜ੍ਹਾਵਾਂਗੀ, ਜਿਵੇਂ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ ਕਿ ਜ਼ਿਆਦਾ ਨਹੀਂ ਪੜ੍ਹਾਉਣਾ, ਜੋ ਜੋ ਸਮਝ ਦੇ ਵਿੱਚ ਆਏਗੀ ਸਿਰਫ ਉਹ ਚੀਜ਼ ਅੱਗੇ ਲੈ ਕੇ ਜਾਵਾਂਗੇ, ਠੀਕ ਹੈ। ਸੋ ਬਾਕੀ ਤੁਸੀਂ ਵੀਡੀਓ ਅੱਗੋਂ ਦੇਖਦੇ ਰਹੋ ਐਂਡ ਲਾਈਕ ਜ਼ਰੂਰ ਕਰਕੇ ਜਾਇਓ ਵੀਡੀਓ। Thank you.